ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ, ਮੁੱਖ ਮੰਤਰੀ Bhagwant Mann ਇਨੀ ਦਿਨੀ ਹਸਪਤਾਲ ਦੇ ਵਿੱਚ ਐਡਮਿਟ ਨੇ, ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਕੁਰਸੀ ਹੈ ਜਿਹੜੀ ਉਹ ਜਾ ਸਕਦੀ ਹੈ।
ਅੱਜ ਜੋ ਪੰਜਾਬ ਦੇ ਹਾਲਾਤ ਨੇ ਇਹਦੀਆਂ ਨੀਤੀਆਂ ਕਰਕੇ, ਤੇ ਮਾਨ ਸਾਹਿਬ ਦੇ ਤਾਂ ਐਡਾ ਪ੍ਰੈਸ਼ਰ ਹੈ ਦਾ, ਉਹ ਤਾਂ ਵਿਚਾਰੇ ਜੇ ਹਸਪਤਾਲੋਂ ਆਉਂਦੇ ਨੇ ਤਾਂ ਫਿਰ ਮਹੀਨੇ ਬਾਅਦ ਹਸਪਤਾਲ ਨੇ। ਆਪਣੇ ਦਿੱਲੀ ਵਾਲੇ ਆਕਾ ਨੂੰ ਖੁਸ਼ ਕਰਨ ਦੇ ਚੱਕਰ 'ਚ ਤੁਸੀਂ ਆਪਣੀ ਰੈਪੂਟੇਸ਼ਨ ਆਪਣਾ ਕਿਉਂ ਖਰਾਬ ਕਰ ਰਹੇ ਹੋ?
2 ਦਿਨ ਪਹਿਲਾਂ ਇੱਕ ਕੈਬਨਿਟ ਮੀਟਿੰਗ ਹੋਈ ਹੈ, ਤਾਂ ਉਸ ਦੇ ਵਿੱਚ ਇੱਕ ਫੈਸਲਾ ਲਿੱਤਾ ਗਿਆ ਵੀ ਜਿਹੜੀ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਰੇਤ ਆਈ ਹੈ ਤਾਂ ਉਹ ਰੇਤ ਉਹਨਾਂ ਦੀ ਹੈ ਤੇ 20,000 ਰੁਪਇਆ ਪ੍ਰਤੀ ਏਕੜ ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਣਾ। ਪਰ ਇਸ ਤੋਂ ਇੱਕ ਦਿਨ ਪਹਿਲਾਂ ਮਨੀਸ਼ ਸਿਸੋਦੀਆ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਸਾਰੇ ਐਲਾਨ ਉਹ ਕੈਬਨਿਟ ਮੀਟਿੰਗ ਤੋਂ ਪਹਿਲਾਂ ਕਰ ਜਾਂਦੇ ਨੇ।
ਸਿਸੋਦੀਆ ਨਾ ਤਾਂ ਕੋਈ ਮਾਈਨਿੰਗ ਮਿਨਿਸਟਰ ਹੈ, ਨਾ ਕੋਈ ਪੰਜਾਬ ਦਾ CM ਹੈ, ਪ੍ਰਭਾਰੀ ਹੈ। ਇਹ ਐਲਾਨ CM ਦਾ ਕੰਮ ਹੈ, ਐਲਾਨ ਮਾਈਨਿੰਗ ਮਿਨਿਸਟਰ ਦਾ ਕੰਮ ਹੈ, ਤੇ ਐਲਾਨ ਕੌਣ ਕਰ ਰਿਹਾ? ਪ੍ਰਭਾਰੀ ਸਿਸੋਦੀਆ। ਤੇ ਇਹ ਤਾਂ ਨੈਚੁਰਲ ਜਿਹੀ ਗੱਲ ਹੈ ਪਰਮਿੰਦਰ ਜੀ ਕਿ ਇਹ ਜਿਹੜੀ ਸਰਕਾਰ ਹੈ ਇਹ ਦਿੱਲੀ ਤੋਂ ਹੀ ਰਿਮੋਟ ਦੇ ਥਰੂ ਚੱਲ ਰਹੀ ਹੈ। ਜੇ ਮਾਨ ਸਾਹਿਬ ਤਾਂ ਪਹਿਲਾਂ ਕਹਿੰਦੇ ਸੀਗੇ ਕਿ ਸਾਡੇ ਕੋਲ ਇਹੋ ਜਿਹੇ ਅਰੇਂਜਮੈਂਟ ਹੈਗੇ ਨੇ ਕਿ ਅਸੀਂ ਮਤਲਬ ਦਬਦੇ ਨਹੀਂ, ਨਾ ਕਿਸੇ ਤੋਂ ਮੰਗਾਂਗੇ ਨਾ ਕਿਸੇ ਤੋਂ ਦਵਾਂਗੇ, ਤੇ ਅੱਜ ਉਹ ਮੈਨੇਜਮੈਂਟ ਕਿੱਥੇ ਹੈ ਜੀ? ਅੱਜ ਉਹ ਫੰਡ ਕਿੱਥੇ ਨੇ? ਇਹਨਾਂ ਦੇ ਮਿਨਿਸਟਰਾਂ ਨੇ ਆਪਣੀਆਂ ਜੇਬਾਂ ਭਰਨ ਦੀ ਖਾਤਰ, ਜੇ ਪਰਮਿੰਦਰ ਜੀ ਇਹੀ ਕੰਮ ਹਰ ਸਾਲ ਦਰਿਆਵਾਂ ਦੀ ਡੀਸਿਲਟਿੰਗ ਹੁੰਦੀ ਰਹਿੰਦੀ, ਦਰਿਆਵਾਂ ਦੀ ਸਾਫ਼ ਸਫਾਈ ਹੁੰਦੀ ਰਹਿੰਦੀ, ਪਰ ਇਹਨਾਂ ਨੇ ਕਿਸੇ ਨੂੰ ਕੰਮ ਦਿੱਤਾ ਹੀ ਨਹੀਂ, ਕਿਉਂਕਿ ਇਹਨਾਂ ਦੀ ਪਰਸੈਂਟੇਜ ਨਹੀਂ ਸੀ ਤੈਅ ਹੁੰਦੀ। ਇਹਨਾਂ ਦਾ ਸਰਕਟ ਹਾਊਸ ਹੈ ਜਿਹੜਾ 39 ਸੈਕਟਰ ਵਾਲਾ, ਇਹ ਨਹੀਂ ਉਹ ਅੱਡਾ ਬਣਾਇਆ ਹੋਇਆ ਸੀ ਸੌਦੇਬਾਜ਼ੀਆਂ ਦਾ। ਇਹ ਦਿੱਲੀ ਤੋਂ ਭੱਜੇ ਹੋਏ ਪੰਜਾਬ ਜਾ ਕੇ ਰਾਜ ਕਰ ਰਹੇ ਨੇ। ਬਾਕੀ ਮਾਨ ਸਾਹਿਬ ਦੀ ਜਿਹੜੀ ਕੰਡੀਸ਼ਨ ਹੈ, ਮਾਨ ਸਾਹਿਬ ਦਾ ਵਾਰ-ਵਾਰ ਹਸਪਤਾਲ ਜਾਣਾ, ਮੈਂ ਤਾਂ ਉਹਨਾਂ ਦੀ ਇੱਕ ਸਟ੍ਰੈਸ ਲੈਵਲ ਜਿਹੜਾ ਬਹੁਤ ਹਾਈ ਹੋ ਚੁੱਕਾ, ਕਿਉਂਕਿ ਉਹ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ, ਪੰਜਾਬ ਨੂੰ ਪਿਆਰ ਕਰਦੇ ਨੇ, ਪਰ ਇਹ ਲੋਕ ਜਿਹੜੇ ਪੰਜਾਬ ਨੂੰ ਡੁਬੋ ਕੇ ਹੀ ਖੁਸ਼ ਨੇ। ਤੇ ਇਹਨਾਂ ਦਾ ਮੇਰੇ ਖਿਆਲ 'ਚ ਜਿਹੜਾ ਪ੍ਰੈਸ਼ਰ ਹੈ ਉਹੀ ਕਾਰਨ ਹੈ ਕਿ ਭਗਵੰਤ ਸਿੰਘ ਮਾਨ ਅੱਜ ਹਸਪਤਾਲ 'ਚ ਨੇ। ਦੇਖੋ ਜੀ, ਪਠਾਨ ਮਾਜਰੇ ਨੇ ਇੱਕ ਜੁਰਤ ਕੀਤੀ ਸੀ ਆਪਣੀ ਸਰਕਾਰ ਦੇ ਖਿਲਾਫ ਬੋਲਣ ਦੀ। ਮੈਨੂੰ ਤਾਂ ਇਹ ਹੈਰਾਨੀ ਹੁੰਦੀ ਹੈ ਕਿ ਉਹ ਬੰਦੇ ਤੇ ਜੇ 2022 ਤੋਂ ਪਰਚਾ ਸੀਗਾ ਤੇ 2022 ਤੋਂ ਪੁਲਿਸ ਕਿੱਥੇ ਸੁੱਤੀ ਸੀ? 2022 ਤੋਂ ਹਰਮੀਤ ਸਿੰਘ ਪਠਾਨ ਮਾਜਰਾ ਨਹੀਂ ਇਹਨਾਂ ਨੂੰ ਮਿਲਦਾ। ਹਰੇਕ ਉਹ ਸੈਸ਼ਨ 'ਚ ਆਉਂਦਾ ਸੀ, ਚੰਡੀਗੜ੍ਹ ਆਉਂਦਾ ਸੀਗਾ, ਤੇ ਫਿਰ ਪੁਲਿਸ ਡਰਾਮਾ ਕਰਨ ਚੱਲ ਗਈ ਉਹਨੂੰ ਹਰਿਆਣੇ ਤੋਂ ਫੜਨ ਵਾਸਤੇ। ਤੇ ਮਤਲਬ ਕੀ ਲੋਕ ਦਿਖਾਵਾ? ਕੇਜਰੀਵਾਲ ਦੇ ਖਿਲਾਫ, ਦਿੱਲੀ ਵਾਲਿਆਂ ਦੇ ਖਿਲਾਫ ਜੇ ਕੋਈ ਪੰਜਾਬ 'ਚ ਬੋਲੂ ਤਾਂ ਉਹਨੂੰ ਇਹ ਦੱਬ ਲੈਣਗੇ। ਇਹ ਫਿਰ ਉਹ ਸਿਸੋਦੀਏ ਦੀ ਗੱਲ ਸਹੀ ਹੈ, ਉਹ ਸਾਮ ਦਾਮ ਦੰਡ ਭੇਦ ਵਾਲੀ ਜਿਹੜੀ ਗੱਲ ਹੈ ਉਹ ਸੱਚ ਕਰੀ ਜਾਂਦਾ। ਉਹ ਲੋਕਾਂ ਨੂੰ ਦਿਖਾ ਰਿਹਾ ਕਿ 2027 'ਚ ਅਸੀਂ ਗੁੰਡਾਗਰਦੀ ਦਾ ਨੰਗਾ ਨਾਚ ਕਰਾਂਗੇ ਪੰਜਾਬ 'ਚ। ਉਹ ਤੁਹਾਡੇ ਇੱਕ MLA ਨੇ ਤੁਹਾਡੀ ਹਲੇ ਬਗਾਵਤ ਕੀਤੀ ਹੈ, ਮੈਨੂੰ ਲੱਗਦਾ 6 ਮਹੀਨਿਆਂ 'ਚ ਘੱਟੋ ਘੱਟ ਇੱਕ ਤੋਂ ਗਿਣਤੀ ਕਿਤੇ 50 ਤੇ ਨਾ ਆ ਜੇ, ਜਿਹੇ ਜਿਹੇ ਤੁਹਾਡੇ ਹਾਲਾਤ ਨੇ ਅਫਸਰਸ਼ਾਹੀ ਦਿੱਲੀ ਵਾਲਿਆਂ ਹੱਥ।
ਕਿ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ, ਇਹ ਜੋ ਕਰਨਾ ਪੈਣਾ ਪਰਮਾਤਮਾ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਹੀ ਕਰਨਾ ਪੈਣਾ ਜੇ ਪੰਜਾਬ ਨੂੰ ਬਚਾਉਣਾ ਹੈ। ਪਰ ਮੈਂ ਇੰਨਾ ਕੁ ਇਹਨਾਂ ਤੋਂ ਸੋਚ ਕੇ ਪਰੇਸ਼ਾਨ ਹੁੰਨਾ ਕਿ ਤੁਸੀਂ ਮਤਲਬ ਮਾਨ ਸਾਹਿਬ ਕਰ ਕੀ ਰਹੇ ਹੋ? ਤੁਹਾਨੂੰ ਵਾਹਿਗੁਰੂ ਨੇ ਤਾਜ ਬਖਸ਼ਿਆ, ਇੱਕ CM ਪੂਰੀ ਸਟੇਟ ਦਾ ਮਾਲਕ ਹੁੰਦਾ ਹੈ, ਤੁਸੀਂ ਸਟੇਟ ਨੂੰ ਚਲਾਉਣ ਵਾਲੇ ਹੋ, ਤੁਹਾਨੂੰ ਤਾਜ ਬਖਸ਼ਿਆ, ਤੁਸੀਂ ਉਸ ਤਾਜ ਦੀ ਲਾਜ ਰੱਖੋ, ਇਹਨਾਂ ਲਾਲਿਆਂ ਬਾਣੀਆਂ ਦੇ ਹੱਥ ਇਹਨੂੰ ਨਾ ਵੇਚੋ। ਇਹ ਜਿਹੜਾ ਕੇਜਰੀਵਾਲ ਹੈ, ਇਹਨੇ ਪਹਿਲਾਂ ਦਿੱਲੀ ਬਰਬਾਦ ਕਰਤਾ, ਹੁਣ ਇਹਦਾ ਜਿਹੜਾ ਟਾਰਗੇਟ ਹੈ ਉਹ ਪੰਜਾਬ ਬਰਬਾਦ ਕਰਨ ਦਾ ਹੈ। ਬਾਕੀ ਇਹ ਸੁਪਨੇ ਤੁਸੀਂ ਛੱਡ ਦੋਗੇ, 2027 ਚ ਸਰਕਾਰ ਬਣਾ ਜਾਓਗੇ।
ਹੜ੍ਹਾਂ ਕਾਰਨ ਪੰਜਾਬ ਦੇ ਵਿੱਚ ਸਥਿਤੀ ਕਾਫੀ ਨਾਜ਼ੁਕ ਹੋਈ ਹੋਈ ਹੈ, ਤਾਂ ਇਸ ਦਿਨਾਂ ਦੇ ਵਿੱਚ ਸਿਆਸੀ ਪਾਰਟੀਆਂ ਆਪਣਾ ਨਾਮ ਚਮਕਾਉਣ ਦੇ ਲਈ ਕੋਈ ਨਾ ਕੋਈ ਐਲਾਨ ਹੈ ਉਹ ਜ਼ਰੂਰ ਕਰ ਰਹੀਆਂ ਨੇ। ਤਾਂ ਇਸ ਸੰਬੰਧੀ ਗੱਲਬਾਤ ਕਰਾਂਗੇ ਤੇ ਨਾਲ ਗੱਲਬਾਤ ਕਰਾਂਗੇ ਮੁੱਖ ਮੰਤਰੀ Bhagwant Mann ਦੀ ਸਿਹਤ ਤੋਂ ਲੈ ਕੇ ਉਹਨਾਂ ਦੀ ਕੁਰਸੀ ਤੱਕ ਦੀ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਐਡਵੋਕੇਟ ਰਾਜਵੀਰ ਸਿੰਘ ਗਰੇਵਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ Riyasat News ਤੇ ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਪਰਮਿੰਦਰ ਜੀ।
ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ ਮੁੱਖ ਮੰਤਰੀ Bhagwant Mann ਇਨੀ ਦਿਨੀ ਹਸਪਤਾਲ ਦੇ ਵਿੱਚ ਐਡਮਿਟ ਨੇ, ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਕੁਰਸੀ ਹੈ ਜਿਹੜੀ ਉਹ ਜਾ ਸਕਦੀ ਹੈ, ਅਰਵਿੰਦ ਕੇਜਰੀਵਾਲ ਨੇ ਜਿਹੜੇ ਉਹ ਦਬਾਅ ਬਣਾ ਰਹੇ ਨੇ?
ਦੇਖੋ ਪਰਮਿੰਦਰ ਜੀ, ਇਹ ਗੱਲ ਹੈ ਕਿ ਅੱਜ ਜਿਹੜੇ ਦੌਰ ਚੋਂ ਪੰਜਾਬ ਨਿਕਲ ਰਿਹਾ ਹੈ, ਪੰਜਾਬ ਦੀ ਜਿਹੜੀ ਸਿਚੁਏਸ਼ਨ ਹੈ, ਪੰਜਾਬ ਦੇ ਜਿਹੜੇ ਹਾਲਾਤ ਨੇ, ਇਹ ਇੱਕ ਕੁਦਰਤੀ ਆਫਤ ਹੈ ਜਿਹਨੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਹੈ।
ਹੂੰ
ਤੇ ਪੰਜਾਬ ਮਤਲਬ ਤੁਸੀਂ ਇਹ ਸਮਝ ਕੇ ਚੱਲੋ ਕਿ 20 ਸਾਲ ਪਿੱਛੇ ਚਲਾ ਗਿਆ ਹੈ।
ਹੂੰ
ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ ਹਨਾ, ਜਾਨਵਰ ਮਤਲਬ ਮਰ ਗਏ ਨੇ, ਹੜ੍ਹ ਗਏ ਨੇ, ਇੰਨੇ ਬੁਰੇ ਹਾਲਾਤ ਪੰਜਾਬ ਦੇ ਕਿ ਮੈਂ ਅੱਜ ਤੱਕ ਨਹੀਂ ਦੇਖੇ ਜਦੋਂ ਦੇ ਮੈਂ ਆਪਣੀ ਹੋਸ਼ ਸੰਭਾਲੀ ਹੈ।
ਹੂੰ
ਪਰ ਮੈਂ ਇਹ ਗੱਲ ਕਰਨੀ ਚਾਹੂੰਗਾ ਕਿ ਸਰਕਾਰਾਂ ਬਾਕੀ ਵੀ ਰਹੀਆਂ ਨੇ। 88 ਤੋਂ ਬਾਅਦ ਅਗਰ ਫਸਟ ਟਾਈਮ ਕੁਝ ਹੋਇਆ ਸੀਗਾ ਤਾਂ 2023 'ਚ, ਉਦੋਂ ਵੀ ਆਮ ਆਦਮੀ ਦੀ ਸਰਕਾਰ ਸੀਗੀ।
ਹੂੰ ਹੂੰ
ਆਮ ਆਦਮੀ ਪਾਰਟੀ 2022 ਚ ਇਲੈਕਸ਼ਨ ਲੜ ਕੇ ਆਪਣਾ 92 MLA ਬਣਾ ਕੇ ਸਰਕਾਰ ਬਣਾਉਂਦੀ ਹੈ।
ਹੂੰ
ਤੇ 2023 ਵਿੱਚ ਚਲੋ ਉਹ ਇੰਨਾ ਉਹਨੇ ਨਹੀਂ ਝੰਜੋੜਿਆ ਪੰਜਾਬ ਨੂੰ, ਪਰ ਜਿਹੜੇ ਅੱਜ ਹਾਲਾਤ ਨੇ ਪੰਜਾਬ ਨੂੰ ਇੰਨਾ ਕੁ ਝੰਜੋੜ ਕੇ ਰੱਖ ਦਿੱਤਾ ਇਸ ਕੁਦਰਤੀ ਆਫਤ ਨੇ। ਮੈਂ ਇਹਨੂੰ ਕੁਦਰਤੀ ਆਫਤ ਨਹੀਂ ਕਹਿੰਦਾ, ਮੈਂ ਇਹਨੂੰ ਇਹ ਕਹਿਣਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਆਕਾ ਹੈ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਹੈ, ਇਹ ਇਹਦੀਆਂ ਨੀਤੀਆਂ ਦੇ ਕਾਰਨ ਪੰਜਾਬ ਮਰਿਆ।
ਹੂੰ ਹੂੰ
ਇਹਦੀਆਂ ਨੀਤੀਆਂ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਅੱਜ ਜੋ ਪੰਜਾਬ ਦੇ ਹਾਲਾਤ ਨੇ ਇਹਦੀਆਂ ਨੀਤੀਆਂ ਕਰਕੇ। ਤੇ ਮਾਨ ਸਾਹਿਬ ਦੇ ਤਾਂ ਐਡਾ ਪ੍ਰੈਸ਼ਰ ਹੈ, ਉਹ ਤਾਂ ਵਿਚਾਰੇ ਜੇ ਹਸਪਤਾਲੋਂ ਆਉਂਦੇ ਨੇ ਤਾਂ ਫਿਰ ਮਹੀਨੇ ਬਾਅਦ ਹਸਪਤਾਲ ਨੇ।
ਹੂੰ
ਪਹਿਲੀ ਗੱਲ ਤਾਂ ਮੈਂ ਇਹ ਪੁੱਛਣੀ ਚਾਹੁੰਦਾ ਕਿ ਤੁਸੀਂ ਮਾਨ ਸਾਹਿਬ, ਤੁਸੀਂ ਮੈਂ ਪਹਿਲਾਂ ਵੀ ਤੁਹਾਡੇ ਲਈ ਮੈਂ ਤੁਹਾਡੀ ਇੱਜ਼ਤ ਕਰਦਾ, ਤੁਹਾਡੇ ਲਈ ਮੈਂ ਪਹਿਲਾਂ ਵੀ ਇਹੀ ਬੋਲਿਆ ਸੀ ਕਿ ਤੁਸੀਂ ਪੰਜਾਬ ਨੂੰ, ਪੰਜਾਬੀਅਤ ਨੂੰ ਪਿਆਰ ਕਰਦੇ ਹੋ, ਪਰ ਯਾਰ ਇਹਨਾਂ ਦੇ ਆਪਣੇ ਦਿੱਲੀ ਵਾਲੇ ਆਕਾ ਨੂੰ ਖੁਸ਼ ਕਰਨ ਦੇ ਚੱਕਰ 'ਚ ਤੁਸੀਂ ਆਪਣੀ ਰੈਪੂਟੇਸ਼ਨ ਆਪਣਾ ਕਿਉਂ ਖਰਾਬ ਕਰ ਰਹੇ ਹੋ?
ਹੂੰ ਹੂੰ
ਤੁਹਾਨੂੰ ਲੋਕ ਪਿਆਰ ਕਰਦੇ ਨੇ, ਚਾਹੁੰਦੇ ਨੇ, ਤੇ ਤੁਸੀਂ ਉਸ ਲੈਵਲ ਤੇ ਰਹੋ। ਤੁਸੀਂ ਇਹਨਾਂ ਦੇ ਦਬਾਅ ਹੇਠ ਆ ਕੇ ਇਹਨਾਂ ਦੀਆਂ ਟੈਨਸ਼ਨਾਂ ਵਿੱਚ ਤੁਸੀਂ ਬਿਮਾਰ ਹੋ ਜਾਂਦੇ ਹੋ। ਪਰ ਤੁਸੀਂ ਅੱਜ ਇਹ ਹਾਲਾਤ ਇਹ ਨੇ ਕਿ ਤੁਹਾਡੀ ਲੋੜ ਹੈ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬੀਅਤ ਨੂੰ ਤੁਹਾਡੀ ਲੋੜ ਹੈ, ਜੇ ਤੁਸੀਂ ਪੰਜਾਬ ਨੂੰ ਇਸ ਦਲਦਲ ਚੋਂ ਕੱਢਣਾ ਹੈ।
ਕੀ ਲੱਗਦਾ ਹੈ ਵੀ ਜਿਹੜੀ ਸਰਕਾਰ ਹੈ ਉਹ ਦਿੱਲੀ ਤੋਂ ਚੱਲ ਰਹੀ ਹੈ? ਕਿਉਂਕਿ 2 ਦਿਨ ਪਹਿਲਾਂ ਇੱਕ ਕੈਬਨਿਟ ਮੀਟਿੰਗ ਹੋਈ ਹੈ, ਤਾਂ ਉਸ ਦੇ ਵਿੱਚ ਇੱਕ ਫੈਸਲਾ ਲਿੱਤਾ ਗਿਆ ਵੀ ਜਿਹੜੀ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਰੇਤ ਆਈ ਹੈ ਤਾਂ ਉਹ ਰੇਤ ਉਹਨਾਂ ਦੀ ਹੈ ਤੇ 20,000 ਰੁਪਇਆ ਪ੍ਰਤੀ ਏਕੜ ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਣਾ। ਪਰ ਇਸ ਤੋਂ ਇੱਕ ਦਿਨ ਪਹਿਲਾਂ ਮਨੀਸ਼ ਸਿਸੋਦੀਆ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਸਾਰੇ ਐਲਾਨ ਉਹ ਕੈਬਨਿਟ ਮੀਟਿੰਗ ਤੋਂ ਪਹਿਲਾਂ ਕਰ ਜਾਂਦੇ ਨੇ।
ਦੇਖੋ ਜੀ, ਇਹ ਤਾਂ ਹੁਣ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਹੈ। ਇਹ ਤਾਂ ਤੁਸੀਂ ਆਪ ਦੇਖ ਰਹੇ ਹੋ, ਪੰਜਾਬ ਦੇ ਲੋਕ ਦੇਖ ਰਹੇ ਨੇ ਕਿ ਸਿਸੋਦੀਆ ਨਾ ਤਾਂ ਕੋਈ ਮਾਈਨਿੰਗ ਮਿਨਿਸਟਰ ਹੈ, ਨਾ ਕੋਈ ਪੰਜਾਬ ਦਾ CM ਹੈ, ਪ੍ਰਭਾਰੀ ਹੈ। ਇਹ ਐਲਾਨ CM ਦਾ ਕੰਮ ਹੈ, ਐਲਾਨ ਮਾਈਨਿੰਗ ਮਿਨਿਸਟਰ ਦਾ ਕੰਮ ਹੈ, ਤੇ ਐਲਾਨ ਕੌਣ ਕਰ ਰਿਹਾ? ਪ੍ਰਭਾਰੀ ਸਿਸੋਦੀਆ। ਤੇ ਇਹ ਤਾਂ ਨੈਚੁਰਲ ਜਿਹੀ ਗੱਲ ਹੈ ਪਰਮਿੰਦਰ ਜੀ ਕਿ ਇਹ ਜਿਹੜੀ ਸਰਕਾਰ ਹੈ ਇਹ ਦਿੱਲੀ ਤੋਂ ਹੀ ਰਿਮੋਟ ਦੇ ਥਰੂ ਚੱਲ ਰਹੀ ਹੈ, ਤੇ ਜਿੰਨੇ ਇਹਨਾਂ ਦੇ ਪ੍ਰਧਾਨ ਨੇ ਕੋਈ ਨੇ ਹਨਾ, ਸਿਸੋਦੀਏ ਤੋਂ ਬਾਅਦ ਐਲਾਨ ਕਰ ਦਿੱਤਾ ਅਮਨ ਅਰੋੜੇ ਨੇ। ਬਾਕੀ 20,000 ਪਰ ਏਕੜ ਦੀ ਗੱਲ ਕਰਦੇ ਹੋ ਤਾਂ ਮੇਰੇ ਖਿਆਲ 'ਚ ਜਿਹੜੀ ਅੱਜ ਡੈਮੇਜਸ ਹੋਈ ਹੈ, ਡਿਜ਼ਾਸਟਰ ਕਰਕੇ ਜਿਹੜੀ ਡੈਮੇਜਸ ਹੋਈ ਹੈ, ਮੇਰੇ ਖਿਆਲ 400 ਏਕੜ ਦੇ ਲਗਭਗ ਹੈ। ਜੇ 400 ਏਕੜ ਦੇ ਹਿਸਾਬ ਨਾਲ ਆਪਾਂ ਲਾਈਏ ਤਾਂ 800 ਕਰੋੜ ਦਾ ਬਜਟ ਹੈ, ਤੇ ਇਹ ਮੰਗ ਰਹੇ ਨੇ ਸੈਂਟਰ ਤੋਂ 60,000 ਕਰੋੜ। 800 ਕਰੋੜ ਤੇ 60,000 ਕਰੋੜ 'ਚ ਬੜਾ ਫਰਕ ਹੈ ਜੀ। ਜੇ ਮਾਨ ਸਾਹਿਬ ਤਾਂ ਪਹਿਲਾਂ ਕਹਿੰਦੇ ਸੀਗੇ ਕਿ ਸਾਡੇ ਕੋਲ ਇਹੋ ਜਿਹੇ ਅਰੇਂਜਮੈਂਟ ਹੈਗੇ ਨੇ ਕਿ ਅਸੀਂ ਮਤਲਬ ਦਬਦੇ ਨਹੀਂ, ਨਾ ਕਿਸੇ ਤੋਂ ਮੰਗਾਂਗੇ ਨਾ ਕਿਸੇ ਤੋਂ ਦਬਾਂਗੇ, ਤੇ ਅੱਜ ਉਹ ਮੈਨੇਜਮੈਂਟ ਕਿੱਥੇ ਹੈ ਜੀ? ਅੱਜ ਉਹ ਫੰਡ ਕਿੱਥੇ ਨੇ? ਇਹਨਾਂ ਦੇ ਮਿਨਿਸਟਰਾਂ ਨੇ ਆਪਣੀਆਂ ਜੇਬਾਂ ਭਰਨ ਦੀ ਖਾਤਰ, ਜੇ ਪਰਮਿੰਦਰ ਜੀ ਇਹੀ ਕੰਮ ਹਰ ਸਾਲ ਦਰਿਆਵਾਂ ਦੀ ਡੀਸਿਲਟਿੰਗ ਹੁੰਦੀ ਰਹਿੰਦੀ, ਦਰਿਆਵਾਂ ਦੀ ਸਾਫ਼ ਸਫਾਈ ਹੁੰਦੀ ਰਹਿੰਦੀ, ਪਰ ਇਹਨਾਂ ਨੇ ਕਿਸੇ ਨੂੰ ਕੰਮ ਦਿੱਤਾ ਹੀ ਨਹੀਂ, ਕਿਉਂਕਿ ਇਹਨਾਂ ਦੀ ਪਰਸੈਂਟੇਜ ਨਹੀਂ ਸੀ ਤੈਅ ਹੁੰਦੀ। ਇਹਨਾਂ ਦਾ ਸਰਕਟ ਹਾਊਸ ਹੈ ਜਿਹੜਾ 39 ਸੈਕਟਰ ਵਾਲਾ, ਇਹ ਨਹੀਂ ਉਹ ਅੱਡਾ ਬਣਾਇਆ ਹੋਇਆ ਸੀ ਸੌਦੇਬਾਜ਼ੀਆਂ ਦਾ। ਉੱਥੇ ਜਿਹੜਾ ਕੋਈ ਮਾਈਨਿੰਗ ਦਾ ਵਾਲਾ ਬੰਦਾ ਜਿਹੜਾ ਕੋਈ ਉੱਥੇ ਆ ਕੇ ਉਹਦੇ ਨਾਲ ਸੈਟਿੰਗ ਹੁੰਦੀ ਸੀ, ਜਦੋਂ ਸੈਟਿੰਗ ਨਹੀਂ ਪੈਂਦੀ ਸੀ ਉਹਨੂੰ ਵਾਪਸ ਭੇਜ ਦਿੰਦੇ ਸੀਗੇ। ਜੇ ਇਹੀ ਸਾਫ਼ ਸਫਾਈਆਂ ਨਾਲਿਆਂ ਦੀਆਂ, ਦਰਿਆਵਾਂ ਦੀਆਂ ਹੋਈਆਂ ਹੁੰਦੀਆਂ ਤਾਂ ਸ਼ਾਇਦ ਅੱਜ ਪੰਜਾਬ ਦੇ ਹਾਲਾਤ ਨਾ ਹੁੰਦੇ।
ਦਿੱਲੀ ਦੇ ਮੰਤਰੀ ਦੇ ਵੱਲੋਂ, ਮਨਜਿੰਦਰ ਸਿਰਸਾ ਦੇ ਵੱਲੋਂ ਵੱਡਾ ਬਿਆਨ ਸਾਹਮਣੇ ਆਇਆ। ਉਹ ਕਹਿੰਦੇ ਵੀ ਅਰਵਿੰਦ ਕੇਜਰੀਵਾਲ ਦਬਾਅ ਬਣਾ ਰਹੇ ਨੇ Bhagwant Mann ਦੀ ਕੁਰਸੀ ਤੇ, ਤੇ ਨਾਲ ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਜਿਹੜੇ ਦਿੱਲੀ ਤੋਂ ਹਾਰੇ ਹੋਏ ਨੇ ਉਹ ਅੱਜ ਪੰਜਾਬ ਦੇ ਵਿੱਚ ਸਿਆਸਤ ਕਰ ਰਹੇ ਨੇ। ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ ਸਹੀ ਕਿਹਾ ਜੀ ਸਿਰਸਾ ਸਾਹਿਬ ਨੇ।
ਇਹ ਦਿੱਲੀ ਤੋਂ ਹਾਰੇ ਹੋਏ ਨਹੀਂ, ਦਿੱਲੀ ਤੋਂ ਭੱਜੇ ਹੋਏ ਨੇ, ਠੀਕ ਹੈ। ਦੋਨੋਂ ਹੀ, ਕੇਜਰੀਵਾਲ ਤੇ ਸਿਸੋਦੀਆ, ਇਹ ਦਿੱਲੀ ਤੋਂ ਭੱਜੇ ਹੋਏ ਪੰਜਾਬ 'ਚ ਆ ਕੇ ਰਾਜ ਕਰ ਰਹੇ ਨੇ। ਬਾਕੀ ਮਾਨ ਸਾਹਿਬ ਦੀ ਜਿਹੜੀ ਕੰਡੀਸ਼ਨ ਹੈ, ਮਾਨ ਸਾਹਿਬ ਦਾ ਬਾਰ-ਬਾਰ ਹਸਪਤਾਲ ਜਾਣਾ, ਮੈਂ ਤਾਂ ਉਹਨਾਂ ਦੀ ਇੱਕ ਸਟ੍ਰੈਸ ਲੈਵਲ ਜਿਹੜਾ ਬਹੁਤ ਹਾਈ ਹੋ ਚੁੱਕਾ, ਕਿਉਂਕਿ ਉਹ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ, ਪੰਜਾਬ ਨੂੰ ਪਿਆਰ ਕਰਦੇ ਨੇ, ਪਰ ਇਹ ਲੋਕ ਜਿਹੜੇ ਪੰਜਾਬ ਨੂੰ ਡੁਬੋ ਕੇ ਹੀ ਖੁਸ਼ ਨੇ। ਤੇ ਇਹਨਾਂ ਦਾ ਮੇਰੇ ਖਿਆਲ 'ਚ ਜਿਹੜਾ ਪ੍ਰੈਸ਼ਰ ਹੈ, ਉਹੀ ਕਾਰਨ ਹੈ ਕਿ ਭਗਵੰਤ ਸਿੰਘ ਮਾਨ ਅੱਜ ਹਸਪਤਾਲ 'ਚ ਨੇ, ਉਹ ਕੋਈ ਆਪਣਾ ਫਾਈਨਲਾਈਜ਼ ਡਿਸੀਜਨ ਨਹੀਂ ਲੈ ਰਹੇ। ਤੇ ਆਹ ਦੇਖੋ ਹੁਣ ਤੁਸੀਂ, ਕੱਲ੍ਹ ਉਹਨੇ ਹਸਪਤਾਲ 'ਚ ਬਹਿ ਕੇ ਆਪਣੀ ਆਨਲਾਈਨ ਹੋ ਕੇ ਕਿਹਾ ਕਿ ਮੈਂ ਇਹ 20,000 ਏਕੜ ਦਾ ਜਿਹੜਾ ਫੈਸਲਾ ਹੈ, ਉਹ ਕਿਹ ਤੋਂ ਬਾਅਦ, ਇੱਕ ਸਿਸੋਦੀਏ ਦੇ ਇੰਟਰਵਿਊ ਤੋਂ ਬਾਅਦ।
ਬਿਲਕੁਲ।
ਉਹਦੇ 'ਚ ਵੀ ਪਰਮਿੰਦਰ ਜੀ ਇਹ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਹੋਰ ਸਾਲ ਡੇਢ ਸਾਲ ਉਹ ਕੰਮ ਕਿਸੇ ਨੂੰ ਦੇਣਗੇ, ਕਿਉਂਕਿ ਉਹਦੇ 'ਚ ਵੀ ਇਹਨਾਂ ਦੀ ਸੈਟਿੰਗ ਨਹੀਂ ਬਹਿਣੀ।
ਇੱਕ ਇਹਨਾਂ ਦੁਆਰਾ ਨਾ ਡੇਟ ਨਿਸ਼ਚਿਤ ਕੀਤੀ ਗਈ ਹੈ ਨਵੰਬਰ 15, ਕਹਿੰਦੇ ਉਦੋਂ ਤੱਕ ਜਿਨ੍ਹਾਂ ਨੇ ਰੇਤ ਆਪਣੀ ਖੇਤਾਂ ਦੇ ਵਿੱਚੋਂ ਚੱਕ ਲਈ ਜਾਂ ਉਸ ਨੂੰ ਵੇਚਤਾ, ਜਿਹੜੀ ਰੇਤ ਉਹਨਾਂ ਦੀ ਹੈ, ਸਿਰਫ 15 ਨਵੰਬਰ ਤੱਕ ਸੋਧ ਕੀਤੀ ਗਈ ਹੈ, ਉਸ ਤੋਂ ਬਾਅਦ ਫਿਰ ਉਹੀ ਨੀਤੀਆਂ ਲਾਗੂ ਹੋ ਜਾਣਗੀਆਂ ਜਿਹੜੀਆਂ ਪੁਰਾਣੀਆਂ।
ਦੇਖੋ ਜੀ, ਪੰਜਾਬ ਦੇ ਜਿਹੜੇ ਹਾਲਾਤ ਨੇ, ਮੈਨੂੰ ਤਾਂ ਲੱਗਦਾ ਨਹੀਂ ਕਿ ਸਤੰਬਰ ਪੂਰਾ ਪਾਣੀ ਥੱਲੇ ਆਊਗਾ। ਤੇ ਇਹ ਨਵੰਬਰ ਦੀ ਡੇਟ ਦੇ ਰਹੇ ਨੇ, ਇਹ ਨਹੀਂ ਉਦੋਂ ਲੋਕਾਂ ਤੋਂ ਕੰਮ ਸਟਾਰਟ ਕਰਵਾ ਦੇਣਾ ਹੈ ਤੇ ਮੁੜ ਕੇ ਫੇਰ ਜਦੋਂ ਕੋਈ ਮਾਈਨਿੰਗ ਕਰਦਾ ਫੜਿਆ ਗਿਆ ਤੇ ਉਹਦੇ ਨਾਲ ਸੈਟਿੰਗਾਂ ਕਰਨਗੇ ਵੀ ਇੰਨੀ ਪਰਸੈਂਟੇਜ ਦੇ ਰਹੇ ਤੇ ਇੰਨੀ ਕਰ ਲੈ। ਇਹ ਜਿਹੜੀਆਂ ਨੀਤੀਆਂ ਬਣ ਰਹੀਆਂ ਨੇ ਪਰਮਿੰਦਰ ਜੀ, ਇਹ ਕਿਸੇ ਗੱਲ ਨੂੰ ਹੀ ਬਣ ਰਹੀਆਂ ਨੇ। ਇਹ ਸਿਸੋਦੀਆ ਜੇ ਨੀਤੀ ਬਣਾ ਰਿਹਾ ਤਾਂ ਕਿਸੇ ਗੱਲ ਨੂੰ ਹੀ ਬਣਾ ਰਿਹਾ। ਇਹ ਇਹਨਾਂ 'ਚ ਆਪਣੇ ਕੋਈ ਬੈਨੀਫਿਟਸ ਨੇ, ਇਹ ਲੋਕਾਂ ਦੇ ਭਲੇ ਲਈ ਨਹੀਂ ਕਰ ਰਹੇ, ਇਹ ਆਪਣੇ ਭਲੇ ਲਈ ਕਰ ਰਹੇ ਨੇ।
ਇਹਨਾਂ ਦੇ ਆਪਣੇ MLA ਦੇ ਵੱਲੋਂ ਬਗਾਵਤ ਕੀਤੀ ਗਈ। ਉਹ ਕਹਿੰਦੇ ਵੀ ਮੈਂ ਪਹਿਲਾਂ ਹੀ ਸਰਕਾਰ ਨੂੰ ਜਿਹੜਾ ਉਹਨਾਂ ਦੇ ਧਿਆਨ ਦੇ ਵਿੱਚ ਲਿਆਤਾ ਸੀਗਾ ਵੀ ਜਿਹੜੇ ਹੜ੍ਹ ਵਰਗੇ ਹਾਲਾਤ ਹੁਣ ਪੰਜਾਬ ਦੇ ਵਿੱਚ ਬਣੇ ਹੋਏ ਨੇ, ਇਹ ਜੇਕਰ ਇਹਨਾਂ ਦੁਆਰਾ ਪਹਿਲਾਂ ਹੀ ਪੁਖਤਾ ਪ੍ਰਬੰਧ ਕੀਤੇ ਜਾਂਦੇ ਤਾਂ ਇਹ ਹੋਣੇ ਨਹੀਂ ਸੀਗੇ। ਹਰਮੀਤ ਸਿੰਘ ਪਠਾਨ ਮਾਜਰੇ ਦੇ ਬਿਆਨ ਨੇ, ਉਸ ਤੋਂ ਬਾਅਦ ਤੁਸੀਂ ਦੇਖਿਆ ਹੀ ਆ ਉਹਨਾਂ ਦੇ ਨਾਲ ਹੋਇਆ ਕੀ ਕੁਝ ਹੈ।
ਦੇਖੋ ਜੀ, ਪਠਾਨ ਮਾਜਰੇ ਨੇ ਇੱਕ ਜੁਰਤ ਕੀਤੀ ਸੀ ਆਪਣੀ ਸਰਕਾਰ ਦੇ ਖਿਲਾਫ ਬੋਲਣ ਦੀ, ਪਰ ਮੈਨੂੰ ਤਾਂ ਇਹ ਹੈਰਾਨੀ ਹੁੰਦੀ ਹੈ ਕਿ ਉਹ ਬੰਦੇ ਤੇ ਜੇ 2022 ਤੋਂ ਪਰਚਾ ਸੀਗਾ ਤੇ 2022 ਤੋਂ ਪੁਲਿਸ ਕਿੱਥੇ ਸੁੱਤੀ ਸੀ? 2022 ਤੋਂ ਹਰਮੀਤ ਸਿੰਘ ਪਠਾਨ ਮਾਜਰਾ ਨਹੀਂ ਇਹਨਾਂ ਨੂੰ ਮਿਲਦਾ। ਹਰੇਕ ਉਹ ਸੈਸ਼ਨ 'ਚ ਆਉਂਦਾ ਸੀ, ਚੰਡੀਗੜ੍ਹ ਆਉਂਦਾ ਸੀਗਾ, ਤੇ ਫਿਰ ਪੁਲਿਸ ਡਰਾਮਾ ਕਰਨ ਚਲ ਗਈ ਉਹਨੂੰ ਹਰਿਆਣੇ ਤੋਂ ਫੜਨ ਵਾਸਤੇ। ਤੇ ਮਤਲਬ ਕੀ ਲੋਕ ਦਿਖਾਵਾ? ਇਹਦਾ ਮਤਲਬ ਤਾਂ ਇਹ ਹੋ ਗਿਆ ਨਾ ਕਿ ਕੇਜਰੀਵਾਲ ਦੇ ਖਿਲਾਫ, ਦਿੱਲੀ ਵਾਲਿਆਂ ਦੇ ਖਿਲਾਫ ਜੇ ਕੋਈ ਪੰਜਾਬ 'ਚ ਬੋਲੂ ਤਾਂ ਉਹਨੂੰ ਇਹ ਦੱਬ ਲੈਣਗੇ। ਇਹ ਫਿਰ ਉਹ ਸਿਸੋਦੀਏ ਦੀ ਗੱਲ ਸਹੀ ਹੈ।
ਉਹ ਸਾਮ ਦਾਮ ਦੰਡ ਭੇਦ ਵਾਲੀ ਜਿਹੜੀ ਗੱਲ ਹੈ ਉਹ ਸੱਚ ਕਰੀ ਜਾਂਦਾ। ਉਹ ਲੋਕਾਂ ਨੂੰ ਦਿਖਾ ਰਿਹਾ ਕਿ 2027 'ਚ ਅਸੀਂ ਗੁੰਡਾਗਰਦੀ ਦਾ ਨੰਗਾ ਨਾਚ ਕਰਾਂਗੇ ਪੰਜਾਬ 'ਚ। ਪਰ ਸਿਸੋਦੀਆ ਸਾਹਿਬ, ਇਹ ਪੰਜਾਬ 'ਚ ਨਹੀਂ ਹੋਣਾ। ਪੰਜਾਬ 'ਚ ਇਹ ਤੁਸੀਂ ਭੁੱਲ ਜਾਓ। ਉਹ ਤੁਹਾਡੇ ਇੱਕ MLA ਨੇ ਤੁਹਾਡੀ ਹਲੇ ਬਗਾਵਤ ਕੀਤੀ ਹੈ। ਮੈਨੂੰ ਲੱਗਦਾ 6 ਮਹੀਨਿਆਂ 'ਚ ਘੱਟੋ ਘੱਟ ਇੱਕ ਤੋਂ ਗਿਣਤੀ ਕਿਤੇ 50 ਤੇ ਨਾ ਆ ਜੇ, ਜਿਹੇ ਜੇ ਤੁਹਾਡੇ ਹਾਲਾਤ ਨੇ। ਅਫਸਰਸ਼ਾਹੀ ਦਿੱਲੀ ਵਾਲਿਆਂ ਹੱਥ, ਠੀਕ ਹੈ, MLA ਮੰਤਰੀਆਂ ਨੂੰ ਕੋਈ ਪੁੱਛ ਨਹੀਂ ਰਿਹਾ। ਉਹ ਧਾਲੀਵਾਲ ਸਾਹਿਬ ਹੈ, ਮੈਂ ਉਹਨਾਂ ਦੀ ਸਿਫਤ ਕਰਦਾ, ਇਹਨਾਂ ਦੇ ਜਿਹੜੇ ਐਕਸ ਮਿਨਿਸਟਰ ਨੇ, ਉਹ ਅੱਜ ਆਪ ਫੀਲਡ 'ਚ ਉਤਰੇ ਹੋਏ ਨੇ। ਉਹ ਖੁਦ ਕਹਿੰਦੇ ਨੇ ਕਿ ਸਰਕਾਰਾਂ ਦੇ ਹੱਥ ਕੁਝ ਨਹੀਂ ਹੈਗਾ। ਉਹ ਕਿਸੇ ਸੰਤਾਂ ਮਹਾਂਪੁਰਸ਼ਾਂ ਕੋਲ ਬੈਠੇ ਸੀ, ਮੈਂ ਉਹਨਾਂ ਦੀ ਇੰਟਰਵਿਊ ਦੇਖ ਰਿਹਾ ਸੀਗਾ। ਉਹ ਖੁਦ ਕਹਿੰਦੇ ਨੇ ਕਿ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ, ਇਹ ਜੋ ਕਰਨਾ ਪੈਣਾ ਪਰਮਾਤਮਾ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਹੀ ਕਰਨਾ ਪੈਣਾ ਜੇ ਪੰਜਾਬ ਨੂੰ ਬਚਾਉਣਾ ਹੈ। ਪਰ ਮੈਂ ਇੰਨਾ ਕੁ ਇਹਨਾਂ ਤੋਂ ਸੋਚ ਕੇ ਪਰੇਸ਼ਾਨ ਹੁੰਨਾ ਕਿ ਤੁਸੀਂ ਮਤਲਬ ਮਾਨ ਸਾਹਿਬ ਕਰ ਕੀ ਰਹੇ ਹੋ? ਤੁਹਾਨੂੰ ਵਾਹਿਗੁਰੂ ਨੇ ਤਾਜ ਬਖਸ਼ਿਆ, ਇੱਕ CM ਪੂਰੀ ਸਟੇਟ ਦਾ ਮਾਲਕ ਹੁੰਦਾ ਹੈ, ਤੁਸੀਂ ਸਟੇਟ ਨੂੰ ਚਲਾਉਣ ਵਾਲੇ ਹੋ, ਤੁਹਾਨੂੰ ਤਾਜ ਬਖਸ਼ਿਆ, ਤੁਸੀਂ ਉਸ ਤਾਜ ਦੀ ਲਾਜ ਰੱਖੋ, ਇਹਨਾਂ ਲਾਲਿਆਂ ਬਾਣੀਆਂ ਦੇ ਹੱਥ ਇਹਨੂੰ ਨਾ ਵੇਚੋ, ਠੀਕ ਹੈ। ਇਹ ਜਿਹੜਾ ਕੇਜਰੀਵਾਲ ਹੈ, ਇਹਨੇ ਪਹਿਲਾਂ ਦਿੱਲੀ ਬਰਬਾਦ ਕਰਤਾ, ਹੁਣ ਇਹਦਾ ਜਿਹੜਾ ਟਾਰਗੇਟ ਹੈ ਉਹ ਪੰਜਾਬ ਬਰਬਾਦ ਕਰਨ ਦਾ ਹੈ। ਬਾਕੀ ਇਹ ਸੁਪਨੇ ਤੁਸੀਂ ਛੱਡ ਦੋਗੇ, 2027 ਚ ਸਰਕਾਰ ਬਣਾ ਜਾਓਗੇ।
ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਨਾਲ ਕਾਫੀ ਸੰਸਥਾਵਾਂ ਜਿਹੜੀਆਂ ਉਹ ਜੁੜੀਆਂ, ਉਹਨਾਂ ਦੁਆਰਾ ਪੂਰੀ ਜਿਹੜੀ ਹੈਲਪ ਕੀਤੀ ਗਈ, ਪੰਜਾਬ ਦੀ ਸੇਵਾ ਕੀਤੀ ਗਈ, ਲੱਖਾਂ ਲੋਕ ਨੇ ਜਿਹੜੇ ਉਹ ਬੇਘਰ ਹੋਏ ਨੇ, ਬਹੁਤ ਬੁਰੇ ਹਾਲਾਤ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਬਣੇ ਹੋਏ ਸੀ। ਪਰ ਸੁਖਬੀਰ ਸਿੰਘ ਬਾਦਲ ਦੀ ਜੇਕਰ ਆਪਾਂ ਗੱਲ ਕਰੀਏ, ਉਹ ਗਰਾਊਂਡ ਰਿਪੋਰਟ ਜਿਹੜੀ ਆਪਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਜਾਂ ਹੋਰ ਦੇਖਦੇ ਹਾਂ, ਉਹ ਲੋਕਾਂ ਦੀ ਕਾਫੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ। ਦੂਜੇ ਪਾਸੇ ਜੇਕਰ ਆਪਾਂ ਸੱਤਾਧਾਰੀ ਧਿਰ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ, ਤਾਂ ਉਹਨਾਂ ਦੇ ਜਿਹੜੇ MLA ਨੇ, ਮੰਤਰੀ ਨੇ, ਉਹ ਟਰੋਲ ਹੁੰਦੇ ਹੋਏ ਨਜ਼ਰ ਆਉਂਦੇ ਨੇ।
ਦੇਖੋ ਜੀ ਪਰਮਿੰਦਰ ਜੀ, ਮੈਂ ਗੱਲ ਕਰਨੀ ਚਾਹੁੰਦਾ ਕਿ ਜਿੰਨਾ ਸਮਾਂ ਅਕਾਲੀ ਦਲ, ਮੈਂ ਇਹ ਗੱਲ ਪਾਰਟੀ ਲੈਵਲ ਤੋਂ, ਰਾਜਨੀਤੀ ਤੋਂ ਉੱਪਰ ਉੱਠ ਕੇ ਕਰ ਰਿਹਾ, ਠੀਕ ਹੈ। ਮੇਰੀ ਪਾਰਟੀ ਹੋਰ ਹੈ, ਮੈਂ BJP ਨੂੰ ਬਿਲੋਂਗ ਕਰਦਾ, ਜੋ ਵੀ ਹੈਗਾ, ਪਰ ਮੈਂ ਇਹ ਗੱਲ ਕਰਦਾ ਜੋ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ ਉਹ ਵਾਕਈ ਸ਼ਲਾਘਾਯੋਗ ਹੈ। ਬਾਦਲ ਸਾਹਿਬ ਦਾ ਪੰਜਾਬ ਨਾਲ ਪਿਆਰ ਉਹ ਅੱਜ ਦਾ ਨਹੀਂ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਗਰ ਅੱਜ ਤੱਕ ਪੰਜਾਬ ਜਿੰਨਾ ਡਿਵੈਲਪ ਹੋਇਆ ਹੈ ਉਹ ਸਾਰੀ ਬਾਦਲ ਸਾਹਿਬ ਦੀ ਦੇਣ ਹੈ। ਅੱਜ ਤੁਸੀਂ ਕਿਸੇ ਰਸਤੇ ਚਲੇ ਜਾਓ, ਜਿੰਨੇ ਤੁਹਾਨੂੰ ਰੋਡ ਮਿਲਣਗੇ, ਕੁਛ ਮਿਲੇਗਾ, ਉਹ ਬਾਦਲ ਸਾਹਿਬ ਦੀ ਦੇਣ ਹੈ। ਅੱਜ ਪੰਜਾਬ 'ਚ ਇਹ ਗੱਲ ਬਿਲਕੁਲ ਸਹੀ ਹੈ ਕਿ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਕੋਈ ਸਹਾਰਾ ਨਹੀਂ। ਬਾਦਲ ਸਾਹਿਬ ਅੱਜ ਜੋ ਕਰ ਰਹੇ ਨੇ, ਮੈਂ ਉਹਨਾਂ ਦੀ ਸ਼ਲਾਘਾ ਕਰਦਾ, ਸਿਫਤ ਕਰਦਾ। ਉਹ ਮਤਲਬ ਸਾਹਣ ਬੰਦਾ ਜੀ ਜਿਹੜਾ ਇੰਨਾ, ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ ਉਹਨਾਂ ਨੂੰ, ਪਰ ਅੱਜ ਉਹ ਜੋ ਕਰ ਰਹੇ ਨੇ ਬਹੁਤ ਵਧੀਆ ਕਰ ਰਹੇ ਨੇ, ਪੰਜਾਬ ਲਈ ਕਰ ਰਹੇ ਨੇ, ਪੰਜਾਬੀਅਤ ਲਈ ਕਰ ਰਹੇ ਨੇ। ਤੇ ਬਾਦਲ ਸਾਹਿਬ ਦੀ ਜਿਹੜੀ ਸ਼ਲਾਘਾ ਕਰਨੀ ਬਣਦੀ ਹੈ ਜੀ, ਰਾਜਨੀਤੀ ਤੋਂ ਉੱਪਰ ਉੱਠ ਕੇ ਕਰਨੀ ਬਣਦੀ ਹੈ, ਕਿਉਂਕਿ ਬਾਦਲ ਸਾਹਿਬ ਨੂੰ ਪੰਜਾਬ ਨਾਲ ਪਿਆਰ ਹੈ, ਪੰਜਾਬ ਦੇ ਲੋਕਾਂ ਨਾਲ ਪਿਆਰ ਹੈ। ਉਹ ਪੰਜਾਬ ਦੇ ਇਹੋ ਜਿਹੇ ਹਾਲਾਤ ਨਹੀਂ ਦੇਖ ਸਕਦੇ।
ਕੀ ਲੱਗਦਾ ਹੈ ਜਿਵੇਂ ਸੁਖਬੀਰ ਬਾਦਲ ਅੱਜ ਕੱਲ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀ ਜਿਹੜੀ ਹੈ ਦਰਦ ਸੁਣ ਰਹੇ ਨੇ, ਉਹਨਾਂ ਨਾਲ ਗੱਲਾਂ ਬਾਤਾਂ ਕਰ ਰਹੇ ਨੇ, ਤਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਕ ਪਾਸੇ ਜਿਹੜਾ ਕਿ ਉਹਨਾਂ ਦੀ ਵੀਡੀਓ ਹੁੰਦੀ ਹੈ ਵਾਇਰਲ, ਇੱਕ ਲੇਡੀ ਹੈ ਜਿਹੜੀ ਉਸ ਦੇ ਨਾਲ ਗੱਲਬਾਤ ਕਰਦੇ ਨੇ, ਕਹਿੰਦੇ ਨੇ ਵੀ ਹੜ੍ਹ ਪੀੜਤ ਹੈ, ਤਾਂ ਫੋਟੋਆਂ ਜਿਹੜੀਆਂ ਬਹੁਤ ਵਾਇਰਲ ਹੋ ਰਹੀਆਂ, ਕਹਿੰਦੇ ਇਹ ਸਾਰਾ ਸਕ੍ਰਿਪਟਡ ਸੀ। ਇਹ ਸ਼ੋਭਾ ਦਿੰਦੀਆਂ ਨੇ ਗੱਲਾਂ ਮੁੱਖ ਮੰਤਰੀ ਹੋਣ ਦੇ ਨਾਤੇ ਪੰਜਾਬ ਦੇ?
ਦੇਖੋ ਜੀ, ਗੱਲ ਇਹ ਹੈ ਕਿ ਉਹ ਕਹਿੰਦੇ ਨੇ ਨਾ, ਜੇ ਕੋਈ ਬੰਦਾ ਆਪ ਕੁਝ ਨਾ ਕਰ ਸਕੇ ਤਾਂ ਉਹ ਦੂਜੇ ਨੂੰ ਕਰਦਾ ਵੀ ਨਹੀਂ ਜਰਦਾ। ਜੇ ਅੱਜ ਬਾਦਲ ਸਾਹਿਬ ਕੁਝ ਕਰ ਰਹੇ ਨੇ ਤਾਂ ਇਹਨਾਂ ਦੀ ਪਾਰਟੀ ਕੁਝ ਕਰ ਹੀ ਨਹੀਂ ਰਹੀ। ਮੈਨੂੰ ਤੁਸੀਂ ਇੱਕ MLA ਦੱਸ ਦਿਓ ਇਹਨਾਂ ਦਾ ਫੀਲਡ 'ਚ ਉਤਰਿਆ ਹੋਵੇ, ਇੱਕ MP ਦੱਸ ਦਿਓ ਇਹਨਾਂ ਦਾ ਫੀਲਡ 'ਚ ਉਤਰਿਆ ਹੋਵੇ। ਜਾਂਦੇ ਨੇ, ਫੋਟੋਆਂ ਕਰਾ ਕੇ ਆ ਜਾਂਦੇ ਨੇ। ਇਹ ਅੱਜ ਦਾ ਜਿਹੜਾ ਸਮਾਂ ਹੈ, ਇਹ ਅੱਜ ਦਾ ਸਮਾਂ ਇਹ ਹੈ ਪਰਮਿੰਦਰ ਜੀ, ਇਹ ਫੋਟੋਆਂ ਕਰਾਉਣ ਦਾ ਸਮਾਂ ਨਹੀਂ ਹੈ, ਇਹ ਰੀਲਾਂ ਬਣਾਉਣ ਦਾ ਸਮਾਂ ਨਹੀਂ ਹੈ। ਇਹ ਵਾਕਈ ਇੱਕ ਇਨਸਾਨੀਅਤ ਦੇ ਨਾਤੇ, ਇੱਕ ਰਾਜਨੀਤੀ ਜੇ ਆਪਾਂ ਛੱਡ ਕੇ ਗੱਲ ਕਰੀਏ ਤਾਂ ਆਪਾਂ ਪੰਜਾਬੀ ਹੈ, ਪੰਜਾਬੀਅਤ ਨੂੰ ਪਿਆਰ ਕਰਦੇ ਹਾਂ, ਪੰਜਾਬ 'ਚ ਜੰਮੇ ਪਲੇ ਹੈ, ਠੀਕ ਹੈ। ਪੰਜਾਬੀ ਹੋਣ ਦੇ ਨਾਤੇ ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਪੰਜਾਬ ਨੂੰ ਬਚਾਈਏ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਕਿ ਜਿੰਨੇ NGO ਨੇ, ਜਿੰਨੇ ਲੋਕ, ਇਹ ਬਾਕੀ ਸਹੀ ਗੱਲ ਹੈ ਕਿ ਪੰਜਾਬ ਮਰਦਾ ਨਹੀਂ, ਪੰਜਾਬ ਡੁੱਬਦਾ ਨਹੀਂ। ਪੰਜਾਬ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਹਨਾ। ਚਲੋ ਇਹ ਤਾਂ ਕੁਦਰਤੀ ਆਫਤ ਜਿਹੜੀ ਸੀਗੀ, ਆਪਾਂ ਕੁਦਰਤੀ ਨਹੀਂ ਕਹਿੰਦੇ, ਇਹਦਾ ਸਰਕਾਰ ਦੇ ਬਣਾਏ ਹੋਏ ਜਿਹੜੇ ਸਿਸਟਮ ਸੀਗੇ ਉਹ ਇਹਨਾਂ ਤੋਂ ਚੱਲੇ ਨਹੀਂ, ਇਹਨਾਂ ਨੂੰ ਸਰਕਾਰ ਹੀ ਨਹੀਂ ਚਲਾਉਣੀ ਆਈ।
ਹੂੰ ਹੂੰ
ਜੇ ਕੋਈ ਇਹਨਾਂ ਦੇ ਖਿਲਾਫ ਇਹਨਾਂ ਦਾ MLA ਮੰਤਰੀ ਬੋਲਦਾ ਸੀਗਾ, ਉਹਨੂੰ ਚੱਕ ਕੇ ਅੰਦਰ ਕਰ ਦਿੰਦੇ ਸੀਗੇ, ਕਿਉਂਕਿ ਆਕਾ ਜਿਹੜਾ ਇਹਨਾਂ ਦਾ ਦਿੱਲੀ ਬੈਠਾ ਤੇ ਦਿੱਲੀੋਂ ਸਿਸਟਮ ਚੱਲ ਰਿਹਾ।
ਬਿਲਕੁਲ। ਹੂੰ
ਤੇ ਉਸ ਕਰਕੇ ਜਿਹੜੀ ਇਹ ਸਰਕਾਰ ਹੈ ਬਿਲਕੁਲ ਨਿਕੰਮੀ, ਨਕਾਰਾ, ਇੱਕ ਨਾ ਲੋਕਾਂ ਦਾ ਭਲਾ ਇਹਨੇ ਸੋਚਿਆ ਹੈ। ਅੱਜ ਤੱਕ ਕੇਜਰੀਵਾਲ ਨੇ ਆਪਣਾ ਹੀ ਭਲਾ ਸੋਚਿਆ ਤੇ ਆਪਣਾ ਹੀ ਸੋਚਣਾ।
ਕੀ ਲੱਗਦਾ ਹੈ ਪੰਜਾਬ ਦੇ ਵਿੱਚ ਕੇਜਰੀਵਾਲ ਦਾ ਹੀ ਇੱਕ ਬਹੁਤ ਵੱਡਾ ਬਿਆਨ ਆਇਆ ਸੀ, ਉਹ ਕਹਿੰਦੇ ਵੀ ਅਸੀਂ ਦਿੱਲੀ ਦੇ ਵਿੱਚ ਪੰਜਾਬ ਵਾਸਤੇ ਲੋਕਾਂ ਤੋਂ ਰਾਸ਼ਨ ਇਕੱਠਾ ਕਰਾਂਗੇ, ਤਾਂ ਉਸ ਤੋਂ ਬਾਅਦ ਕਾਫੀ ਲੋਕਾਂ ਦੇ ਦੁਆਰਾ ਉਹਨਾਂ ਨੂੰ ਜਵਾਬ ਦਿੱਤਾ ਗਿਆ, ਕਹਿੰਦੇ ਵੀ ਪੰਜਾਬ ਰੱਜਿਆ ਪੁੱਜਿਆ, ਵੀ ਤੁਹਾਡੇ ਜਿਹੜੇ ਇਹ ਮੰਗਣ ਵਾਲੀਆਂ ਨੀਤੀਆਂ ਨੇ ਆਪਣੇ ਕੋਲ ਰੱਖੋ। ਕੇਜਰੀਵਾਲ ਦੇ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਲੋਕ ਪੰਜਾਬ ਵਾਸਤੇ ਰਾਸ਼ਨ ਇਕੱਠਾ ਕਰਨ ਦੀ ਗੱਲ ਕਰਦਾ, ਉਹ CM ਰਿਹਾ ਹੈ। ਜੇ ਐਨੇ ਮੰਨ ਕੇ ਚਲੋ ਤੁਸੀਂ ਕੋਈ 100 ਕਰੋੜ ਦੇ ਕਰੀਬ ਤਾਂ ਘਰ ਹੀ ਘਰ ਹੈ ਉਹਦਾ। ਜੇ ਦਿਲੋਂ ਪਿਆਰ ਹੋਵੇ ਤਾਂ ਵੈਸੇ ਵੀ ਤਾਂ ਦੇ ਸਕਦਾ।
ਹੂੰ
ਹੁਣ ਤੁਸੀਂ ਮਨਕੀਰਤ ਦਾ ਲਾ ਲਓ, ਮਨਕੀਰਤ ਔਲਖ ਨੇ ਮੇਰੇ ਖਿਆਲ 'ਚ 5 ਕਰੋੜ ਦਾ ਐਲਾਨ ਕੀਤਾ। ਸਰਸਾ ਸਾਹਿਬ ਨੇ ਕਿਹਾ ਕਿ 50 ਟਰੈਕਟਰ, ਮਤਲਬ 3 ਕਰੋੜ ਦਾ ਐਲਾਨ ਸਰਸਾ ਸਾਹਿਬ ਕਰ ਗਏ ਨੇ, ਤੇ ਉਹਨੇ ਵੀ ਤੇ ਕੀਤਾ ਹੈ ਨਾ। ਜੇ ਕੇਜਰੀਵਾਲ ਸਾਹਿਬ ਕੋਲ ਲੋਕਾਂ ਤੋਂ ਇਕੱਠੇ ਕਰਨ ਦੀ ਤਾਂ ਲੋੜ ਹੀ ਨਹੀਂ, ਜਿਹੜਾ ਜਿੰਨੇ ਜੋਗਾ ਹੈਗਾ ਓਨਾ ਕਰ ਰਿਹਾ।
ਬਿਲਕੁਲ। ਹੂੰ
ਪੰਜਾਬ ਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਹੈ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਆਪਣੇ ਆਪ ਹੀ ਸਾਰਾ ਕੁਝ ਹੈ। ਪੰਜਾਬ ਦੇ ਸਾਡੇ ਗੁਰੂਆਂ ਦੇ ਲੰਗਰ ਨਹੀਂ ਬੰਦ ਹੋ ਸਕਦੇ, ਇਹ ਚੱਲਦੇ ਰਹਿਣੇ ਨੇ। ਬਾਬੇ ਨਾਨਕ ਦਾ ਲਾਇਆ ਲੰਗਰ ਹੈ ਇਹ, ਇਹ ਚੱਲਦਾ ਹੀ ਰਹਿਣਾ ਹੈ। ਚਾਹੇ ਪੰਜਾਬ ਤੇ ਕਿੱਡੀ ਆਫਤ ਆ ਜੇ, ਪੰਜਾਬ ਨੇ ਮੁੜ ਕੇ ਫਿਰ ਖੜਾ ਹੋ ਜਾਣਾ ਹੈ ਪਰਮਿੰਦਰ ਜੀ। ਪਰ ਇਹਨਾਂ ਨੂੰ ਇੱਕ ਮੈਂ ਕਹਿਣਾ ਚਾਹਨਾ ਹੈ ਕਿ ਕੇਜਰੀਵਾਲ ਸਾਹਿਬ, ਤੁਹਾਡਾ ਹੁਣ ਜਿਹੜਾ ਟਾਈਮ ਆ ਗਿਆ, ਤੁਸੀਂ ਪੰਜਾਬ ਚੋਂ ਵੀ ਜਾਣ ਵਾਲੇ ਹੋ।
ਕਹਿੰਦੇ ਵੀ ਅਸੀਂ ਤਾਂ ਕੰਮ ਹੀ ਇੰਨੇ ਕਰਤੇ, 2027 ਦੇ ਵਿੱਚ ਤਾਂ ਅਸੀਂ ਮੁੜ ਸਰਕਾਰ ਹੈ ਜਿਹੜੀ ਉਹ ਰਿਪੀਟ ਕਰਾਂਗੇ।
ਮੈਨੂੰ ਤੁਸੀਂ ਇੱਕ ਕੰਮ ਗਿਣਾ ਦਿਓ ਜੀ, ਇੱਕ ਕੰਮ ਦੱਸ ਦਿਓ ਇਹਨੇ ਕੀ ਕੀਤਾ। ਇਹਨੀ ਨਸ਼ਾ ਮੁਕਤ ਅਭਿਆਨ ਬਣਾਇਆ ਸੀਗਾ, ਉਹਦੇ 'ਚ ਇਹਨੀ ਮੇਰੇ ਖਿਆਲ 'ਚ ਇੰਨੇ ਕੁ ਨਜਾਇਜ਼ ਲੋਕ ਟੰਗੇ ਨੇ ਜਿਹਦਾ ਕੋਈ ਹੱਦ ਨਹੀਂ। ਪੁਲਿਸ ਦਾ ਇਹਨੀ ਗਲਤ ਇਸਤੇਮਾਲ ਕੀਤਾ, ਐਡਮਿਨਿਸਟ੍ਰੇਸ਼ਨ ਦਾ ਇਹਨੀ ਗਲਤ ਇਸਤੇਮਾਲ ਕੀਤਾ। ਜਿੱਥੇ ਇਹਨਾਂ ਨੂੰ ਬੈਨੀਫਿਟ ਲੱਗਦਾ ਸੀ ਉਹ ਕੰਮ ਕਰਦੇ ਸੀ, ਜਿੱਥੇ ਲੋਕਾਂ ਦਾ ਭਲਾ ਹੋਣਾ ਸੀ ਉਹ ਕੰਮ ਕੀਤਾ ਹੀ ਨਹੀਂ ਅੱਜ ਤੱਕ ਹੀ ਨਹੀਂ।
ਕਹਿੰਦੇ ਸਕੂਲ ਅਸੀਂ ਬਹੁਤ ਵਧੀਆ ਬਣਾਤੇ, ਸਿੱਖਿਆ ਦਾ ਮਿਆਰ ਪੰਜਾਬ ਦੇ ਵਿੱਚ ਬਹੁਤ ਚੱਕਤਾ, ਇੱਥੇ ਦੀ ਜਿਹੜੀ ਸਿਹਤ ਸਹੂਲਤ ਹੈ, ਮੈਡੀਕਲ ਸੁਵਿਧਾਵਾਂ ਅਸੀਂ ਇੰਨੀਆਂ ਦੇਤੀਆਂ, ਇੰਨੇ ਅਸੀਂ ਆਮ ਆਦਮੀ ਪਾਰਟੀ ਦੇ ਕਲੀਨਿਕ ਬਣਾਤੇ, ਲੋਕਾਂ ਦਾ ਉੱਥੇ ਜਿਹੜਾ ਇਲਾਜ ਹੈ ਕਹਿੰਦੇ ਫ੍ਰੀ ਦੇ ਵਿੱਚ ਹੁੰਦਾ।
ਮੈਨੂੰ ਤੁਸੀਂ ਇਹ ਪਰਮਿੰਦਰ ਜੀ, ਤੁਸੀਂ ਇੱਕ ਇਹੋ ਜਿਹਾ ਇਹਨਾਂ ਦਾ ਆਮ ਆਦਮੀ ਕਲੀਨਿਕ ਦੱਸ ਦਿਓ ਜਿੱਥੇ ਕੋਈ ਟੌਪ ਦਾ ਡਾਕਟਰ ਬੈਠਾ ਹੋਵੇ, ਕੁਆਲੀਫਾਈਡ ਡਾਕਟਰ ਬੈਠਾ ਹੋਵੇ, ਠੀਕ ਹੈ। ਇਹ ਤਾਂ ਹੁਣ ਜਦੋਂ ਇਹ ਹੜ੍ਹ ਆਏ ਨੇ, ਲੋਕ ਪਰੇਸ਼ਾਨ ਹੋਏ ਨੇ, ਇਹ ਤਾਂ ਹੁਣ ਰਾਜ ਖੁੱਲੇ ਨੇ ਇਹਨਾਂ ਦੇ। ਇਹਨਾਂ ਦੇ ਸਕੂਲਾਂ ਦੇ ਕੀ ਹਾਲਾਤ ਹੈ? ਮੇਰੇ ਖਿਆਲ 'ਚ 2-3 ਐਮੀਨੈਂਸ ਸਕੂਲ ਬਣਾ ਕੇ ਨਹੀਂ ਐਜੂਕੇਸ਼ਨ ਉਹ ਕਰ ਦਿੱਤੀ ਹੈ, ਸਿੱਖਿਆ ਕ੍ਰਾਂਤੀ ਲਾਤੀ ਹੈ। ਸਿੱਖਿਆ ਕ੍ਰਾਂਤੀ ਇਹਨਾਂ ਦੀ ਮੈਨੂੰ ਨਹੀਂ ਲੱਗਦਾ ਇਹ ਮਹੀਨਾ ਵੀ ਚੱਲੀ ਹੋਊਗੀ। ਇਹ ਦੋ ਦੋ ਬਾਥਰੂਮ ਬਣਾ ਕੇ ਉਹਨਾਂ ਦੀ ਰੈਨੋਵੇਸ਼ਨ ਕਰਾ ਕੇ ਉਹਦੇ ਦਾ ਉਦਘਾਟਨ ਕਰਦੇ ਸੀਗੇ, ਉਨੇ ਦੇ ਉਹ ਬਾਥਰੂਮ ਨਹੀਂ ਹੁੰਦੇ ਸੀ ਜਿੰਨੇ ਦਾ ਇਹਨਾਂ ਦਾ ਉਦਘਾਟਨ ਸਮਾਰੋਹ ਹੁੰਦਾ ਸੀਗਾ। ਤੇ ਤੁਸੀਂ ਜਨਤਾ ਦੇ ਪੈਸੇ ਨਾਲ ਹੀ ਖੇਡ ਰਹੇ ਹੋ ਨਾ, ਜਿਹੜੇ ਟੈਕਸ ਪੇਅਰ ਨੇ ਲੋਕਾਂ ਦਾ, ਜਿੰਨਾ ਤੁਸੀਂ ਪੈਸੇ ਨਾਲ ਖੇਡ ਰਹੇ ਹੋ, ਇਹ ਸਾਰਾ ਜਨਤਾ ਦਾ ਪੈਸਾ ਹੈ। ਇਹ ਕੇਜਰੀਵਾਲ ਸਾਹਿਬ ਪੰਜਾਬ ਦਾ ਪੈਸਾ ਹੈ, ਇਹ ਤੁਹਾਡਾ ਕੋਈ ਘਰ ਦਾ ਪੈਸਾ ਨਹੀਂ ਹੈਗਾ। ਇਹ ਨਹੀਂ ਹੈ ਕਿ ਤੁਸੀਂ ਜਿਹੜਾ ਤੁਹਾਡੇ ਖਿਲਾਫ ਬੋਲੂਗਾ ਹਰ ਇੱਕ ਨੂੰ ਦਬਾ ਲਓਗੇ। ਤੁਹਾਡੇ ਆਪਣੇ MLA ਤੁਹਾਡੇ ਖਿਲਾਫ ਨੇ, ਪਰ ਕਿਉਂ ਉਹ ਡਰਦੇ ਨੇ? ਕਿਉਂਕਿ ਇੱਥੇ ਮਾਨ ਸਾਹਿਬ ਦੀ ਨੀਤੀ ਨਹੀਂ ਚੱਲ ਰਹੀ, ਇੱਥੇ ਨੀਤੀ ਚੱਲ ਰਹੀ ਹੈ ਅਰਵਿੰਦ ਕੇਜਰੀਵਾਲ ਦੀ, ਮਨੀਸ਼ ਸਿਸੋਦੀਏ ਦੀ। ਤੇ ਇਹਦਾ ਜਿੰਨਾ ਮੇਰੇ ਖਿਆਲ 'ਚ ਪੰਜਾਬ ਦੀ ਪੁਲਿਸ, ਪੰਜਾਬ ਦੀ ਐਡਮਿਨਿਸਟ੍ਰੇਸ਼ਨ, ਇਹਨਾਂ ਨੂੰ ਚਲਾਉਣ ਵਾਲੀ ਟੋਟਲ ਦਿੱਲੀ ਹੈ ਜੀ। ਇਸ ਟਾਈਮ ਮਾਨ ਸਾਹਿਬ ਅਗਰ ਪਰੇਸ਼ਾਨ ਨੇ ਤੇ ਕੁਛ ਨੇ, ਕਿਸ ਕਰਕੇ ਨੇ? ਇਸੇ ਕਰਕੇ। ਜੇ ਦਰਿਆਵਾਂ ਦੀ ਡੀਸਿਲਟਿੰਗ ਹੋਈ ਹੁੰਦੀ, ਦਰਿਆਵਾਂ ਦੇ ਬੰਨਾਂ ਦੀ ਰੈਨੋਵੇਸ਼ਨ ਹੋਈ ਹੁੰਦੀ ਜਾਂ ਉਹਨਾਂ ਦੀ ਚੈਕਿੰਗ ਹੋਈ ਹੁੰਦੀ, ਤਾਂ ਪਰਮਿੰਦਰ ਜੀ ਅੱਜ ਪੰਜਾਬ ਦੇ ਐਡੇ ਮਾੜੇ ਹਾਲਾਤ ਨਾ ਹੁੰਦੇ।
ਗਰੇਵਾਲ ਸਾਹਿਬ, ਕੀ ਲੱਗਦਾ ਹੈ ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਨੇ, ਤਾਂ ਹਲੇ ਵੀ ਸਿਆਸਤ ਹੈ ਜਿਹੜੀ ਪੰਜਾਬ ਦੇ ਨਾਲ ਖੇਡੀ ਜਾ ਰਹੀ ਹੈ? ਲੋਕ ਪੰਜਾਬ ਦੇ ਨਾਲ ਹਿੱਕ ਲਾ ਕੇ ਖੜੇ ਨੇ, ਉਹ ਕਹਿੰਦੇ ਵੀ ਅਸੀਂ ਕਿਸੇ ਵੀ ਗੱਲ ਦੀ ਜਿਹੜੀ ਕਮੀ ਮਹਿਸੂਸ ਨਹੀਂ ਹੋਣ ਦੇਣੀ ਪੰਜਾਬੀਆਂ ਨੂੰ। ਪਰ ਪ੍ਰਸ਼ਾਸਨ ਕਹਿ ਰਿਹਾ, ਕਹਿੰਦੇ ਜਿਹੜੇ ਖਾਣ ਪੀਣ ਦੀਆਂ ਚੀਜ਼ਾਂ ਤੁਸੀਂ ਲੈ ਕੇ ਆ ਰਹੇ ਹੋ ਪ੍ਰਸ਼ਾਸਨ ਕੋਲ ਜਮ੍ਹਾਂ ਕਰਾ ਦਿਓ ਵੀ ਅਸੀਂ ਆਪਣੇ ਤਰੀਕੇ ਦੇ ਨਾਲ ਲੋਕਾਂ ਨੂੰ ਦੇਵਾਂਗੇ, ਤੇ ਉਸ ਤੋਂ ਬਾਅਦ ਕੀ ਹੁੰਦਾ ਵੀ ਨਾਮ ਹੈ ਜਿਹੜਾ ਉਹ ਪ੍ਰਸ਼ਾਸਨ ਦਾ ਹੋ ਜਾਂਦਾ।
ਦੇਖੋ ਜੀ, ਨਾ ਪ੍ਰਸ਼ਾਸਨ ਦਾ ਨਹੀਂ, ਨਾ ਸਰਕਾਰ ਦਾ।
ਇਹ ਸਰਕਾਰ ਚਾਹੁੰਦੀ ਹੈ ਕਿ ਜਿੰਨੇ ਪ੍ਰਸ਼ਾਸਨਿਕ ਅਧਿਕਾਰੀ ਨੇ ਇਹ ਸਾਰੇ ਸਰਕਾਰ ਦੇ ਨੇ। ਹੁਣ ਕੋਈ ਸੰਸਥਾ ਸਮਾਨ ਲੈ ਕੇ ਜਾਂਦੀ ਹੈ, ਕਿਸੇ ਨੇ ਕੋਈ 5 ਲੱਖ ਦਾ ਦਾਨ ਕੀਤਾ, 10 ਲੱਖ ਦਾ ਕੀਤਾ, 2 ਕਰੋੜ ਦਾ ਕੀਤਾ, ਤੇ ਨਾਂ ਕਿਹਦਾ? ਸਰਕਾਰ ਦਾ। ਮੇਰੇ ਖਿਆਲ 'ਚ ਅੱਜ ਇੱਕ ਵੀ ਜਗ੍ਹਾ ਐਸੀ ਨਹੀਂ ਹੋਣੀ ਜਿੱਥੇ ਸਰਕਾਰ ਦੀ ਕੋਈ ਚੀਜ਼ ਜਾ ਰਹੀ ਹੋਵੇ। ਇਹ ਪੰਜਾਬ ਦੇ ਨਾਲ ਜਿਹੜੇ ਪਿਆਰ ਕਰਦੇ ਨੇ, ਇਹ ਮਨਕੀਰਤ ਔਲਖ, ਦਿਲਜੀਤ, ਹਨਾ, ਤੇ ਇਹਨਾਂ ਨੇ ਮਤਲਬ ਵੱਡੇ ਵੱਡੇ ਐਲਾਨ ਕੀਤੇ ਨੇ। ਮੈਂ ਇਹਦੀ ਸ਼ਲਾਘਾ ਕਰਦਾ ਕਿ ਵਧੀਆ ਵੀਰੋ, ਇਹੋ ਜਿਹੇ ਕੰਮ ਤੁਸੀਂ ਕਰੋ, ਵਾਹਿਗੁਰੂ ਤੰਦਰੁਸਤੀਆਂ ਬਖਸ਼ੇ ਤੁਹਾਨੂੰ। ਪਰ ਪੰਜਾਬ ਨੂੰ ਬਚਾਉਣ ਵਾਲੇ ਬਹੁਤ ਨੇ ਪਰਮਿੰਦਰ ਜੀ, ਪਰ ਮੈਨੂੰ ਨਹੀਂ ਲੱਗਦਾ ਸਰਕਾਰ ਨੇ ਕੋਈ ਇਹੋ ਜਿਹਾ ਕਦਮ ਚੁੱਕਿਆ ਹੋਵੇ ਜਿਹੜਾ ਪੰਜਾਬ ਨੂੰ ਬਚਾ ਸਕੇ। ਇਹਨਾਂ ਤੋਂ ਹੜ੍ਹ ਪ੍ਰਭਾਵਿਤ ਜਿਹੜੇ ਏਰੀਏ ਨੇ ਉੱਥੇ ਤੱਕ ਵੋਟਾਂ ਦਾ ਅਰੇਂਜਮੈਂਟ ਤਾਂ ਹੋਇਆ ਨਹੀਂ। ਲੋਕ ਆਪਣੀਆਂ ਵੋਟਾਂ, ਪ੍ਰਾਈਵੇਟ ਵੋਟਾਂ ਕਿਰਾਏ ਤੇ ਲਿਆ ਲਿਆ ਕੇ ਰਾਸ਼ਨ ਪਹੁੰਚਾ ਰਹੇ ਨੇ, ਸੰਸਥਾਵਾਂ ਲਈ ਕਿਰਾਏ ਤੇ ਲਿਆ ਲਿਆ ਕੇ ਪਹੁੰਚਾ ਰਹੀਆਂ ਨੇ। ਕੀ ਕਰ ਰਹੀ ਸਰਕਾਰ ਮੈਨੂੰ ਇਹ ਦੱਸੇ ਨਾ, ਕਿੱਥੇ ਇਹਨਾਂ ਦੀ ਮੈਡੀਕਲ ਨੀਤੀ ਕਿੱਥੇ ਹੈ? ਲੋਕ ਬਿਮਾਰ ਪਰੇਸ਼ਾਨ, ਲੋਕਾਂ ਦੇ ਜਾਨਵਰ ਪਰੇਸ਼ਾਨ ਨੇ, ਜਿਹੜੇ ਪਾਣੀ ਚ ਇੰਨੇ ਇੰਨੇ ਦਿਨ ਹੋ ਗਏ ਜਿਹਨਾਂ ਨੂੰ ਖੜਿਆਂ ਨੂੰ। ਕੀ ਕਰ ਰਹੀ ਇਹਨਾਂ ਦੀ ਸਰਕਾਰ? ਮੈਨੂੰ ਇਹਨਾਂ ਦੀ ਇੱਕ ਮੈਡੀਕਲ ਟੀਮ ਦੱਸ ਦਿਓ ਜੇ ਕੋਈ ਸੰਸਥਾ ਇਹਦੀ ਪਹੁੰਚੀ ਹੋਵੇ। ਜਿੰਨੇ ਕੰਮ ਕਰ ਰਹੀਆਂ ਸਾਰੀਆਂ ਸੰਸਥਾਵਾਂ ਕਰ ਰਹੀਆਂ ਨੇ।
ਤੇ ਕੀ ਲੱਗਦਾ ਹੈ, ਜਿਵੇਂ ਹੁਣ ਪੰਜਾਬੀ ਸਿੰਗਰ ਨੇ ਉਹ ਆਪਣਾ ਯੋਗਦਾਨ ਪਾ ਰਹੇ ਨੇ, ਉਹਨਾਂ ਦੁਆਰਾ ਕਈਆਂ ਦੁਆਰਾ ਕਿਸ਼ਤੀਆਂ ਵੀ ਜਿਹੜੀਆਂ ਦਿੱਤੀਆਂ ਗਈਆਂ ਨੇ ਲੋਕਾਂ ਨੂੰ ਬਾਹਰ ਕੱਢਣ ਦੇ ਲਈ, ਤੁਹਾਨੂੰ ਨਹੀਂ ਸੀ ਚਾਹੀਦਾ ਜੋ ਕੰਮ ਅੱਜ ਪੰਜਾਬ ਦੇ ਸਿੰਗਰ ਪੰਜਾਬ ਦੇ ਲਈ ਕਰ ਰਹੇ ਨੇ ਉਹ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ?
ਬਿਲਕੁਲ ਚਾਹੀਦਾ ਸੀਗਾ ਜੀ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਪਰਮਿੰਦਰ ਜੀ, ਇਹ ਕੰਮ ਅਗਰ ਨਾਲਿਆਂ ਦੀਆਂ ਦਰਿਆਵਾਂ ਦੀਆਂ ਸਫਾਈਆਂ ਹੋ ਜਾਂਦੀਆਂ ਟਾਈਮ ਨਾਲ, ਇਹ ਆਪਣੇ ਵਿੱਚ ਲਾਲਚ ਨਾ ਰੱਖਦੇ ਕਿ ਸਾਨੂੰ ਕੁਝ ਬਚੇ ਜਾਂ ਅਸੀਂ ਕੁਝ ਲਈਏ, ਤਾਂ ਇਹ ਹਾਲਾਤ ਨਹੀਂ ਸੀ ਹੋਣੇ ਪੰਜਾਬ ਦੇ। ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਤੁਸੀਂ ਦੇਖੋ 88 ਤੋਂ ਬਾਅਦ ਮੇਰੇ ਖਿਆਲ 2023 ਚ ਹਾਲਾਤ ਖਰਾਬ ਹੋਏ ਸੀਗੇ। 88 ਤੋਂ ਬਾਅਦ ਕਿੰਨੇ ਗੈਪਸ, ਕਿੰਨੀਆਂ ਸਰਕਾਰਾਂ ਆਈਆਂ ਨੇ, ਕਾਂਗਰਸ ਵੀ ਰਹੀ ਹੈ, ਅਕਾਲੀ ਦਲ ਵੀ ਰਹੀ ਹੈ, BJP ਨਾਲ ਅਲਾਇੰਸ ਵੀ ਰਿਹਾ ਅਕਾਲੀ ਦਲ ਦਾ, ਇਕੱਠੀਆਂ ਰਹੀਆਂ ਨੇ। ਪਰ ਮੈਨੂੰ ਨਹੀਂ ਲੱਗਦਾ ਇਹੋ ਜਿਹੀ ਕੋਈ ਸਿਚੁਏਸ਼ਨ ਆਈ ਹੋਵੇ ਜਾਂ ਕਾਂਗਰਸ ਨੇ ਜਾਂ ਅਕਾਲੀ ਦਲ ਨੇ ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਹੋਣ ਦਿੱਤੀ ਹੋਵੇ। ਉਹਨਾਂ ਨੇ ਆਪਣੀ ਰਣਨੀਤੀ ਬਣਾਈ, ਮਤਲਬ 6-6 ਮਹੀਨੇ ਪਹਿਲਾਂ ਰਣਨੀਤੀ ਬਣ ਜਾਂਦੀ ਸੀ, ਪਰ ਇਹਨਾਂ ਨੂੰ ਤਾਂ ਖੜੇ ਪੈਰੀਂ ਨਹੀਂ ਸੀ ਪਤਾ ਕਿ ਇੰਨਾ ਪਾਣੀ ਆ ਜਾਊਗਾ। ਜੇ ਤੁਹਾਡੀ ਇੰਨੀ ਤਕੜਾ ਤੁਹਾਡਾ ਸਿਸਟਮ ਸੀਗਾ, ਤੁਹਾਡੇ ਕੋਲ ਹਰ ਇੱਕ ਟੈਕਨੀਕਲ ਤੁਹਾਡੇ ਕੋਲ ਸਭ ਕੁਝ ਹੈਗਾ ਹੈ, ਤਾਂ ਤੁਹਾਨੂੰ ਇਹ ਨਹੀਂ ਪਤਾ ਕਿ ਅਸੀਂ ਕਿਸ ਤਰ੍ਹਾਂ ਨਾਲ ਕੀ ਸਿਚੁਏਸ਼ਨ ਕਿੱਦਾਂ ਰਹਾਂਗੇ। ਮਾਨ ਸਾਹਿਬ, ਜੇ ਤੁਹਾਡੀਆਂ ਟੀਮਾਂ ਇੰਨੀਆਂ ਸਟਰੋਂਗ ਸੀਗੀਆਂ, ਤੁਸੀਂ ਮੈਨੂੰ ਅੱਜ ਇਹ ਦੱਸ ਦਿਓ ਕਿ ਤੁਹਾਡੀ ਕੋਈ NDRF ਦੀ ਟੀਮ ਜਿਹੜੀ ਹੈ ਕਿਤੇ ਬੈਠੀ ਹੋਵੇ, ਕਿਤੇ ਕੰਮ ਕਰ ਰਹੀ ਹੋਵੇ। ਉੱਥੇ ਆਰਮੀ ਬੈਠੀ, ਸੰਸਥਾਵਾਂ ਬੈਠੀਆਂ, ਕੀ ਕਰ ਰਹੀ ਸਰਕਾਰ ਤੁਹਾਡੀ?
ਸਰਕਾਰ ਤਾਂ ਇਹ ਕਹਿ ਰਹੀ ਹੈ ਵੀ ਤੁਸੀਂ ਸਮਾਨ ਲਿਆ ਕੇ ਸਾਡੇ ਕੋਲ ਜਮ੍ਹਾਂ ਕਰਾਓ, ਅਸੀਂ ਉਹਨੂੰ ਵੰਡਾਂਗੇ ਤਾਂ ਸਾਡੀ ਵਾਹਵਾ ਹੋ ਜੂ।
ਉਹ ਤਾਂ ਬਿਲਕੁਲ ਜੀ, ਸਰਕਾਰ ਨੇ ਤੇ ਸ਼ਾਬਾਸ਼ੀ ਲੈਣੀ ਹੈ ਲੋਕ।
ਇੱਕ ਛੋਟਾ ਜਿਹਾ ਸਵਾਲ ਮੇਰਾ ਲਾਸਟ, ਕਿਉਂਕਿ ਸਮਾਂ ਵੀ ਬਹੁਤ ਹੋ ਗਿਆ। ਅਸੀਂ ਨਾ ਕਾਫੀ ਏਰੀਏ ਦੇ ਵਿੱਚ ਗਏ, ਜਿਵੇਂ ਫਾਜ਼ਿਲਕਾ ਗਏ, ਇੱਧਰ ਆਪਣਾ ਸੁਲਤਾਨਪੁਰ ਲੋਧੀ ਗਏ, ਜਿੱਥੇ ਫਲੱਡ ਆਏ ਹੋਏ ਨੇ। ਲੋਕ ਉੱਥੇ ਪ੍ਰਸ਼ਾਸਨ ਨੂੰ ਗਾਲਾਂ ਬਹੁਤ ਕੱਢਦੇ, ਕਹਿੰਦੇ ਪ੍ਰਸ਼ਾਸਨ ਸਾਡੇ ਵਾਸਤੇ ਕੁਝ ਨਹੀਂ ਕਰ ਰਿਹਾ। ਪਰ ਇੱਕ ਬੀਬੀ ਹੈ ਅੰਮ੍ਰਿਤਸਰ ਏਰੀਏ ਦੀ, ਸਾਕਸ਼ੀ ਸਾਹਨੀ, ਤੁਸੀਂ ਵੀਡੀਓਜ਼ ਵੀ ਦੇਖੀਆਂ ਹੋਣੀਆਂ, ਤੁਸੀਂ ਆਪ ਵੀ ਇੱਧਰ ਦੌਰਾ ਕਰਨ ਗਏ ਹੋਣੇ, ਹੜ੍ਹ ਪੀੜਤ ਲੋਕਾਂ ਨੂੰ ਮਿਲੇ ਹੋਣੇ, ਉਹਨਾਂ ਦੀ ਪ੍ਰਸ਼ੰਸਾ ਬਹੁਤ ਹੋ ਰਹੀ ਹੈ। ਉਹ ਕਹਿੰਦੇ ਵੀ ਜੇ ਅਫਸਰ ਹੋਵੇ ਤਾਂ ਐਵੇਂ ਦਾ ਹੋਵੇ। ਉਹਨਾਂ ਲਈ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਡੀਸੀ ਸਾਹਿਬ ਦੇ ਜਿਹੜਾ ਇਹ ਕਦਮ ਹੈ, ਜੋ ਡੀਸੀ ਸਾਹਿਬ ਕਰ ਰਹੇ ਨੇ, ਮੇਰੇ ਖਿਆਲ 'ਚ ਉਹ ਆਪਣੇ ਇੱਕ ਐਡਮਿਨਿਸਟ੍ਰੇਸ਼ਨ, ਇੱਕ ਡੀਸੀ ਜ਼ਿਲ੍ਹੇ ਦੇ ਮਾਲਕ ਹੋਣ ਦੇ ਨਾਤੇ ਉਹ ਤੋਂ ਬਹੁਤ ਉੱਪਰ ਉੱਠ ਕੇ ਲੋਕਾਂ ਨਾਲ ਪਿਆਰ ਕਰਦੇ ਨੇ ਤੇ ਉਹਨਾਂ ਨੇ ਲੋਕਾਂ ਦਾ ਦਰਦ ਸਮਝਿਆ।
ਹੂੰ ਹੂੰ
ਮੈਂ ਬਾਕੀ ਕਹਿਣਾ, ਅਗਰ ਡੀਸੀ ਹੋਵੇ, ਐਸਐਸਪੀ ਹੋਵੇ ਤਾਂ ਇਹ ਦੋਨਾਂ ਜਿਹਾ।
ਹੂੰ
ਮੈਂ ਐਸਐਸਪੀ ਸਾਹਿਬ ਦੀ ਵੀ ਵੀਡੀਓ ਨਾਲ ਦੇਖਦਾ ਨਾ, ਉਹ ਵੀ ਵਿਚਾਰੇ ਨਾਲ ਹੀ ਬੈਠੇ ਹੁੰਦੇ ਨੇ ਡੀਸੀ ਸਾਹਿਬ ਦੇ।
ਹੂੰ ਹੂੰ ਬਿਲਕੁਲ।
ਜਿੱਥੇ ਜਾਂਦੇ ਨੇ ਇੰਨਾ ਇੰਨਾ ਪਾਣੀ ਆ ਉੱਥੇ, ਲੇਕਿਨ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ।
ਹੂੰ
ਲੋਕਾਂ ਦੇ ਘਰਾਂ 'ਚ ਜਾ ਜਾ ਕੇ ਉਹਨਾਂ ਨੂੰ ਮੈਡੀਸਿਨ, ਪਾਣੀ ਉਹ ਪਹੁੰਚਾ ਰਹੇ ਨੇ। ਮਤਲਬ ਮੈਂ ਬਾਕੀ ਉਸ ਡੀਸੀ ਦੀ ਸ਼ਲਾਘਾ ਕਰਦਾ ਕਿ ਉਹ ਡੀਸੀ ਆਪਣੇ ਜਿਹੜੇ ਉਹਦੀ ਡਿਊਟੀ ਹੈ, ਉਸ ਡਿਊਟੀ ਨੂੰ ਬਹੁਤ ਤਨਦੇਹੀ ਨਾਲ ਨਿਭਾ ਰਹੀ ਹੈ, ਹਨਾ।
ਹੂੰ
ਮਤਲਬ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋਇਆ ਕਿ ਇੱਕ ਧੀ ਜਿਹੜਾ ਆਪਣਾ ਫਰਜ਼ ਨਿਭਾ ਰਹੀ ਹੈ ਪੰਜਾਬ ਦੇ ਪ੍ਰਤੀ, ਕਿ ਪੰਜਾਬ ਨੂੰ ਅਸੀਂ ਕਿੱਦਾਂ ਬਚਾਉਣਾ ਹੈ। ਇਹੋ ਜਿਹੇ ਅਫਸਰ ਹੋਣੇ ਚਾਹੀਦੇ ਨੇ। ਜੇ ਇਹੋ ਜਿਹੇ ਹੀ ਅਫਸਰ ਕਿਤੇ ਕ੍ਰਿਸ਼ਨ ਕੁਮਾਰ ਹੁੰਦਾ ਤਾਂ ਸ਼ਾਇਦ ਪੰਜਾਬ ਦੇ ਅੱਜ ਇਹ ਹਾਲਾਤ ਨਾ ਹੁੰਦੇ।
ਕਾਫੀ ਸਵਾਲ ਜਿਹੜੇ ਖੜੇ ਹੁੰਦੇ ਨੇ ਕ੍ਰਿਸ਼ਨ ਕੁਮਾਰ ਦੇ ਉੱਤੇ, ਕਹਿੰਦੇ ਵੀ ਕੰਮ ਨਹੀਂ ਕਰਨ ਦਿੰਦੇ ਉਹ ਕਿਸੇ ਮੰਤਰੀ ਨੂੰ, ਕਿਸੇ ਐਮਐਲਏ ਨੂੰ। ਤਾਂ ਪਿੱਛੇ ਜੇ ਇੱਕ ਇੰਟਰਵਿਊ ਦੇਖ ਰਿਹਾ ਸੀ ਮੈਂ ਹਰਮੀਤ ਪਠਾਨ ਮਾਜਰਾ ਦੀ, ਉਹ ਕਹਿੰਦੇ ਵੀ ਪੰਜਾਬ ਦਾ ਕੋਈ ਇੱਕ ਮੰਤਰੀ ਇੱਕ ਚੌਂਕੀਦਾਰ ਦੀ ਬਦਲੀ ਕਰਾ ਕੇ ਦਿਖਾ ਦੇ, ਕਹਿੰਦਾ ਵੀ ਮੈਂ ਉਹਨਾਂ ਨੂੰ ਜਵਾਬ ਦੇਵਾਂਗਾ।
ਬਿਲਕੁਲ ਸਹੀ ਹੈ ਜੀ, ਮੈਂ ਪਠਾਨ ਮਾਜਰੇ ਦੀ ਗੱਲ ਨਾਲ ਰਾਜੀ ਹਾਂ, ਐਗਰੀ ਹਾਂ, ਕਿਉਂਕਿ ਕੰਮ ਹੀ ਸਾਰਾ ਦਿੱਲੀ ਵਾਲੇ ਕਰ ਰਹੇ ਨੇ। ਜਿੰਨਾ ਤੁਸੀਂ ਲਾ ਲਓ, CM house ਲਾ ਲਓ, ਤੁਸੀਂ ਪੰਜਾਬ ਭਵਨਾਂ ਚ ਲਾ ਲਓ, ਤੁਸੀਂ ਸਰਕਟ ਹਾਊਸ ਚ ਲਾ ਲਓ, ਸਾਰੀਆਂ ਦਿੱਲੀ ਦੇ ਟੀਮਾਂ ਬੈਠੀਆਂ ਨੇ। ਜਿੰਨਾ ਪੰਜਾਬ ਦਾ CM ਦਾ ਮੀਡੀਆ, ਸਾਰੀ ਦਿੱਲੀ ਦੀਆਂ ਟੀਮਾਂ ਦੇਖ ਰਹੀਆਂ ਨੇ। ਮੇਰੇ ਖਿਆਲ 'ਚ ਕੋਈ ਐਸਾ ਅਫਸਰ ਨਹੀਂ ਹੈਗਾ ਕਿ ਜੇ ਕੋਈ ਕਿਸੇ ਨੂੰ ਫੋਨ ਜਾਊਗਾ ਤਾਂ ਦਿੱਲੀ ਦੀ ਟੀਮ ਫੋਨ ਕਰੂਗੀ ਤਾਂ ਕੰਮ ਹੋਊਗਾ, ਨਹੀਂ ਤਾਂ ਤੁਸੀਂ ਮਿਨਿਸਟਰ ਛੱਡ ਕੇ, ਚਾਹੇ ਉਸ ਡਿਪਾਰਟਮੈਂਟ ਦਾ ਹੀ ਮਿਨਿਸਟਰ ਹੈ, ਤਾਂ ਉਹਦੀ ਨਹੀਂ ਸੁਣੀ ਜਾਂਦੀ।
ਹੂੰ ਹੂੰ
ਐਨੇ ਮਾੜੇ ਜਿਹੜੇ ਹਾਲਾਤ ਪੰਜਾਬ ਦੇ ਹੋ ਗਏ ਨੇ, ਮੈਂ ਇਹਨੂੰ ਸਮਝਦਾ ਕਿ ਇਹ ਸਰਕਾਰ ਨਹੀਂ, ਇਹ ਸਰਕਾਰ ਨੇ ਕੀ ਕੀਤਾ ਹੋਇਆ ਇੰਨਾ ਕੁ ਜਿਹੜਾ ਪੰਜਾਬ ਨੂੰ, ਮਤਲਬ ਅੱਜ ਪੰਜਾਬ ਦੇ ਜੋ ਹਾਲਾਤ ਨੇ ਨਾ, ਇਹ ਆਮ ਆਦਮੀ ਪਾਰਟੀ ਦੀ ਦੇਣ ਹੈ।
ਹੂੰ
ਇਹ ਸਰਕਾਰ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ।
2027 ਨੇੜੇ ਆ ਰਿਹਾ, ਫਿਰ ਦੁਬਾਰਾ ਵਿਧਾਨ ਸਭਾ ਦੀਆਂ ਵੋਟਾਂ ਹੋਣਗੀਆਂ, ਤਾਂ ਪੰਜਾਬ ਦੇ ਹਾਲਾਤ ਸਾਰਿਆਂ ਨੂੰ ਪਤਾ ਹੀ ਨੇ। ਤਾਂ 2027 ਦੇ ਲਈ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਇਹੀ ਅਪੀਲ ਕਰਾਂਗਾ ਕਿ ਤੁਸੀਂ ਇੱਕ ਬਦਲਾਅ ਲਿਆਂਦਾ ਸੀਗਾ, ਇਹ ਬਦਲਾਅ ਹੁਣ ਤੁਸੀਂ ਦੇਖ ਲਿਆ।
ਤੇ ਤੁਸੀਂ ਜੋ ਵੀ ਚੰਗਾ ਲੱਗਦਾ ਪੰਜਾਬੀਓ, ਉਹਨੂੰ ਆਪਣੇ ਦਿਲੋਂ ਦਿਮਾਗ ਨਾਲ ਸੋਚ ਕੇ ਸਮਝ ਕੇ ਚੱਲਿਓ, ਕਿਤੇ ਇਹ ਨਾ ਹੋ ਜੇ ਮੁੜ ਕੇ ਤੁਸੀਂ ਫੇਰ ਉਹੋ ਜਿਹੀ ਸਰਕਾਰ ਚੁਣ ਲਓ ਕਿ ਤੁਹਾਨੂੰ 5 ਸਾਲ ਫੇਰ ਆਹੀ ਹਾਲਾਤ ਹੋਣ, ਤੁਹਾਡੇ ਬੱਚਿਆਂ ਤੇ ਨਜਾਇਜ਼ ਪਰਚੇ ਪੈਣ, ਤੁਹਾਨੂੰ ਤੁਹਾਡੇ ਘਰ ਉੱਜੜ ਜਾਣ, ਹਨਾ? ਤੁਸੀਂ ਐਡੇ ਐਡੇ ਮਤਲਬ ਪੈਸਾ ਲਾ ਕੇ, ਦੇਖੋ ਜੀ, ਪੰਜਾਬੀ ਅੱਜ ਵੀ ਕਿਸ ਚੀਜ਼ ਲਈ ਜਾਣੇ ਜਾਂਦੇ ਨੇ? ਆਪਣੇ ਸ਼ੌਂਕਾਂ ਲਈ, ਆਪਣੇ ਰਹਿਣ ਸਹਿਣ ਲਈ, ਠੀਕ ਹੈ, ਆਪਣੀ ਠਾਠ ਲਈ। ਪਰ ਮੈਨੂੰ ਨਹੀਂ ਲੱਗਦਾ ਜੇ ਕੋਈ ਆਪਣਾ ਘਰ ਬਣਾਉਂਦਾ ਤਾਂ 2, 2.5, 3 ਕਰੋੜ ਤੋਂ ਘਰ ਕਿਸੇ ਦਾ ਬਣਦਾ। ਪਰ ਜਦੋਂ ਉਹ ਘਰ ਟੁੱਟਦਾ ਨਾ ਪਰਮਿੰਦਰ ਜੀ, ਤੇ ਬੰਦੇ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ। ਮੈਂ ਇਹੋ ਜਿਹੇ ਹਾਲਾਤ ਵੀ ਦੇਖੇ ਨੇ, ਮੈਂ ਦੇਖਦਾ ਰਹਿੰਦਾ ਵੀਡੀਓ 'ਚ, ਤੇ ਲੋਕ ਮਤਲਬ ਇਹੋ ਜਿਹੇ ਹਾਲਾਤ ਨੇ ਕਿ ਅਸੀਂ ਸੁਸਾਈਡ ਕਰ ਲਈਏ। ਯਾਰ, ਘਰ ਦੇ ਘਰ ਤਬਾਹ ਹੋ ਗਏ ਨੇ ਲੋਕਾਂ ਦੇ, ਬਚਿਆ ਕੁਛ ਨਹੀਂ। ਪਰ ਇਹ ਸਰਕਾਰ ਨੇ ਕੀਤਾ ਕੀ ਹੈ ਲੋਕਾਂ ਲਈ? ਤੁਸੀਂ ਅੱਜ 20,000 ਦਾ ਐਲਾਨ ਕਰ ਦਿੱਤਾ ਪ੍ਰਤੀ ਏਕੜ ਦਾ। ਇਹ ਤੁਸੀਂ ਕਿਤੇ ਨੀਤੀਆਂ ਮਾਈਨਿੰਗ ਵਾਲੀਆਂ ਪਹਿਲਾਂ ਬਣਾਈਆਂ ਹੁੰਦੀਆਂ, ਪਹਿਲਾਂ ਤੁਸੀਂ ਲੋਕਾਂ ਦਾ ਭਲਾ ਸੋਚਿਆ ਹੁੰਦਾ, ਤੁਸੀਂ ਆਪਣੇ ਘਰ ਭਰਨ ਦੀ ਨਾ ਸੋਚੀ ਹੁੰਦੀ, ਤਾਂ ਅੱਜ ਇਹ ਪੰਜਾਬ ਦੇ ਹਾਲਾਤ ਨਹੀਂ ਸੀ ਹੋਣੇ। ਮੇਰੀ ਤਾਂ ਮਾਨ ਸਾਹਿਬ ਨੂੰ ਇਹੀ ਬੇਨਤੀ ਹੈ, ਮਾਨ ਸਾਹਿਬ, ਤੁਸੀਂ ਪੰਜਾਬ ਦੇ ਮੁਖੀ ਹੋ, ਕਰਤਾ ਧਰਤਾ ਹੋ, ਆਪਣੀ ਜ਼ਮੀਰ ਨੂੰ ਜਗਾਓ। ਇਹ ਦਿੱਲੀ ਵਾਲਿਆਂ ਦਾ ਸਾਥ ਛੱਡ ਕੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਚਾਓ। ਮੇਰਾ ਇਹੀ ਤੁਹਾਡੇ ਅੱਗੇ ਬੇਨਤੀ ਹੈ।
ਜੀ, ਤਾਂ ਗਰੇਵਾਲ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਇਹ ਸੀ ਮੇਰੇ ਨਾਲ ਐਡਵੋਕੇਟ ਰਾਜਵੀਰ ਸਿੰਘ ਗਰੇਵਾਲ, ਤੇ ਇਹਨਾਂ ਦੁਆਰਾ ਕੀਤੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਹਲੇ ਹੋਰ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਹੋਰ ਕਿਸੇ ਸ਼ਖਸੀਅਤ ਦੇ ਨਾਲ ਜੁੜਾਂਗੇ, ਉਦੋਂ ਤੱਕ ਸਾਨੂੰ ਦਿਓ ਇਜਾਜ਼ਤ, ਦੇਖਦੇ ਰਹੋ Riyasat News.